ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਅੱਜ ਕੱਲ ਪੰਜਾਬ ਦਾ ਮਾਹੌਲ ਬਦਲਿਆ ਬਦਲਿਆ ਲੱਗਦਾ ਪਿਆ ਏ। ਇੱਕ ਪਾਸੇ ਅਖਬਾਰਾਂ ਦੀਆਂ ਸੁਰਖੀਆਂ ਜਿੱਥੇ ਨੌਜਵਾਨਾਂ ਨੂੰ ਸ਼ਿਕਾਰ ਨਸ਼ੇ ਦਾ ਬਣਾਉਂਦੀਆਂ ਪਈਆਂ, ਪਰ ਜੇਕਰ ਤੁਸੀਂ ਥੋੜਾ ਜਿਹਾ ਦੂਸਰੇ ਇਨਫਲੂਐਂਸਰ ਦੇ ਵੱਲ ਨਜ਼ਰਾਂ ਮਾਰੋਗੇ ਤਾਂ ਪਿੰਡਾਂ ਦੀਆਂ ਖੇਤਾਂ ਦੇ ਵਿੱਚ, ਪਿੰਡਾਂ ਦੀਆਂ ਗਰਾਊਂਡਾਂ ਦੇ ਵਿੱਚ, ਪਿੰਡਾਂ ਦੇ ਜਿੰਮਾਂ ਦੇ ਵਿੱਚ ਜਿਸ ਤਰ੍ਹਾਂ ਵੱਧ ਚੜ ਕੇ ਨੌਜਵਾਨਾਂ ਦੇ ਵੱਲੋਂ ਹਿੱਸਾ ਲਿਆ ਜਾਂਦਾ ਪਿਆ ਏ, ਇਹ ਖਬਰਾਂ ਵੀ ਜ਼ਰੂਰ ਸਾਨੂੰ ਚਾਹੀਦਾ ਏ, ਸਾਡੇ ਦਰਸ਼ਕਾਂ ਨੂੰ ਚਾਹੀਦਾ ਏ, ਸਰਕਾਰਾਂ ਨੂੰ ਚਾਹੀਦਾ ਏ ਕਿ ਅਜਿਹੀਆਂ ਖਬਰਾਂ ਵੀ ਨਸ਼ਰ ਕਰਨੀਆਂ ਚਾਹੀਦੀਆਂ ਨੇ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਪੰਜਾਬ ਦੇ ਹਾਲਾਤ ਇਸ ਕਰਕੇ ਥੋੜੇ ਜਿਹੇ ਮੰਦਹਾਲੀ ਦੇ ਵੱਲ ਜਾਂਦੇ ਪਏ ਨੇ, ਕਿਉਂਕਿ ਇੱਕ ਸਰਹੱਦੀ ਸੂਬਾ ਆ ਤੇ ਇੱਥੇ ਅਕਸਰ ਦੇਖਿਆ ਗਿਆ ਹੈ ਕਿ ਜਿਹੜੀ ਸਰਕਾਰ ਕੇਂਦਰ ਦੀ ਹੁੰਦੀ ਹੈ ਉਹਦਾ ਧਿਆਨ ਖਾਸ ਸੂਬੇ ਨੂੰ ਹੋਰ ਵਧੀਆ ਬਣਾਉਣ ਦੇ ਵਿੱਚ ਹਮੇਸ਼ਾ ਘੱਟ ਦੇਖਣ ਨੂੰ ਮਿਲਿਆ। ਪਰ ਜੇਕਰ ਅਜਿਹੇ ਸੂਬੇ ਪੰਜਾਬ ਦੇ ਇੱਕ ਪਿੰਡ ਦਾ ਨੌਜਵਾਨ ਵਿਦੇਸ਼ ਦੀ ਧਰਤੀ ਤੇ ਜਾ ਕੇ ਆਪਣੇ ਜ਼ੋਰ ਦਾ ਲੋਹਾ, ਆਪਣੇ ਪਿੰਡ ਦਾ ਨਾਂ ਰੌਸ਼ਨ ਕਰੇ ਤੇ ਪੰਜਾਬ ਦਾ ਨਾਂ ਰੌਸ਼ਨ ਕਰੇ, ਤੇ ਜੇਕਰ ਅਸੀਂ ਅਜਿਹੀ ਖਬਰ ਦੇ ਵਿੱਚ ਪੰਜ ਚੀਜ਼ਾਂ ਜਿਹੜੀਆਂ ਸਭ ਤੋਂ ਖਾਸ ਨੇ ਉਹ ਤੁਹਾਨੂੰ ਸਿਖਾਉਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲੀ ਗੱਲ ਕਿ ਜਿਹੜੇ ਲੋਕ ਅੱਜ ਕੱਲ ਭਾਵੇਂ ਇੰਸਟਾਗ੍ਰਾਮ ਤੇ ਲਾ ਲਵੋ, ਇਹ ਕਹਿ ਦਿੰਦੇ ਆ ਕਿ ਤੁਸੀਂ ਇਸ ਤਰ੍ਹਾਂ ਦੀ ਜਿਮਿੰਗ ਕਰ ਲਵੋ, ਇਸ ਤਰ੍ਹਾਂ ਦੀ ਡਾਈਟ ਖਾ ਲਵੋ, ਕਿਵੇਂ ਵਧੀਆ ਹੋ ਜਾਵੋਗੇ। ਦੂਸਰੇ ਨੰਬਰ ਤੇ ਜਿਸ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਆ, ਉਹ ਮਿਸਟਰ ਏਸ਼ੀਆ ਬਣ ਕੇ ਆਇਆ ਆ, ਗੋਲਡ ਮੈਡਲ ਲੈ ਕੇ ਆਇਆ ਤੇ ਇਸ ਦੇ ਨਾਲ ਹੀ ਪੂਰੇ ਪਿੰਡ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਨਾਮ ਰੌਸ਼ਨ ਹੋਇਆ। ਉਹ ਇਸ ਮੁਕਾਮ ਦੇ ਵਿੱਚ ਮਹਿਜ਼ ਚੌਵੀ ਪੱਚੀ ਸਾਲਾਂ ਦੀ ਉਮਰ ਦੇ ਵਿੱਚ ਕਿਵੇਂ ਪਹੁੰਚਿਆ ਤੇ ਇੰਨੀ ਉਮਰ ਦੇ ਵਿੱਚ ਪਹੁੰਚ ਕੇ ਵੀ ਉਹ ਇੱਕ ਨਾਰਮਲ ਜਿਹੜੇ ਲੋਕ ਸ਼ਹਿਰਾਂ ਦੇ ਵਿੱਚ ਜਾ ਕੇ ਇੱਕ ਰੇਸ ਦੇ ਵਿੱਚ ਵੀਹ ਤੀਹ ਹਜ਼ਾਰ ਦੀ ਨੌਕਰੀ ਕਰਦੇ, ਉਸ ਤੋਂ ਚੰਗਾ ਕਮਾਉਂਦਾ ਪਿਆ। ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਗੱਲ ਕਰਾਂਗੇ ਜਿਹੜੇ ਲੋਕ ਅੱਜ ਕੱਲ ਛੋਟੀਆਂ-ਛੋਟੀਆਂ ਗੱਲਾਂ ਕਰਕੇ ਟੈਨਸ਼ਨ, ਸਟ੍ਰੈਸ ਦੇ ਵਿੱਚ ਆ ਜਾਂਦੇ ਆ ਕਿ ਇੱਕ ਮੱਧਮ ਪਰਿਵਾਰ ਦਾ ਮੁੰਡਾ ਇਹਨਾਂ ਸਾਰੀਆਂ ਮੁਸੀਬਤਾਂ ਨੂੰ ਲੜਦਾ ਹੋਇਆ ਇੱਕ ਚੰਗੇ ਉਸਤਾਦ ਦਾ ਚੰਡਿਆ ਕਿਵੇਂ ਇਸ ਮੁਕਾਮ ਤੱਕ ਪਹੁੰਚਿਆ ਏ, ਗੱਲਬਾਤ ਕਰਾਵਾਂਗੇ। ਮੇਰੀ ਮੁਰਾਦ ਬਲਪ੍ਰੀਤ ਸਿੰਘ ਦਾਖਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਸਾਰੇ ਸਰੋਤਿਆਂ ਦਾ ਤੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਵਰਗਿਆਂ ਨੂੰ ਦੇਖਣ ਲਈ। ਬਾਕੀ ਤੁਹਾਡਾ ਵੀ ਬਹੁਤ ਬਹੁਤ ਮਿਹਰਬਾਨੀ ਇੱਥੇ ਤੱਕ ਮਤਲਬ ਇੰਟਰਵਿਊ ਜੋਗਾ ਸਮਝਣ ਲਈ।
ਬਾਈ ਤੁਹਾਡੀਆਂ ਅਸੀਂ ਖਬਰਾਂ ਦੇਖੀਆਂ, ਸੋਸ਼ਲ ਮੀਡੀਆ ਤੇ ਦੇਖੀਆਂ, ਫਿਰ ਤੁਹਾਡੇ ਪੇਜ ਤੱਕ ਜਾਣ ਦੀ ਕੋਸ਼ਿਸ਼ ਕੀਤੀ। ਜਦੋਂ ਪੇਜ ਤੇ ਦੇਖਿਆ ਤਾਂ ਐਂ ਲੱਗਿਆ ਵੀ ਇਹ ਮੁੰਡਾ ਕੋਈ ਬੰਬੇ ਬੰਬੇ ਦਾ ਜਿਵੇਂ ਬਾਡੀ ਬਿਲਡਰ ਹੁੰਦੇ ਆ ਐਵੇਂ ਆ। ਜਦੋਂ ਥੋੜਾ ਜਿਹਾ ਡੀਪਲੀ ਜਾਣ ਦੀ ਕੋਸ਼ਿਸ਼ ਕੀਤੀ ਵੀ ਇਹ ਤਾਂ ਇੱਕ ਸਾਡੇ ਜ਼ਿਲ੍ਹਾ ਲੁਧਿਆਣਾ ਦਾ ਪਿੰਡ ਦਾਖਾ, ਜਿਹੜਾ ਬਹੁਤ ਮਸ਼ਹੂਰ ਪਿੰਡ ਆ, ਉਸ ਪਿੰਡ ਦੇ ਵਿੱਚ ਮੁੰਡਾ ਆ ਇੱਕ ਮੱਧਮ ਪਰਿਵਾਰ ਤੋਂ, ਉਹ ਮਿਸਟਰ ਏਸ਼ੀਆ ਬਣ ਕੇ ਆਇਆ। ਤੁਹਾਡੇ ਨਾਲ ਜਦੋਂ ਅਸੀਂ ਫੋਨ ਤੇ ਵੀ ਗੱਲਬਾਤ ਕੀਤੀ, ਤੁਸੀਂ ਕਿਹਾ ਵੀ ਸਾਨੂੰ ਬਾਕੀ ਨਿਊਜ਼ ਚੈਨਲਾਂ ਵਾਲੇ ਇੰਟਰਵਿਊ ਕਰਦੇ ਬੜੇ ਮਾਣ ਵਾਲੀ ਗੱਲ ਆ। ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਆ ਬਾਈ, ਤੁਸੀਂ ਕਿਹਾ ਮੇਰੀ ਚੌਵੀ ਸਾਲ ਦੀ ਉਮਰ ਆ, ਵੀ ਸਤੰਬਰ ਪੰਜ ਨੂੰ ਪੱਚੀ ਸਾਲਾਂ ਦਾ ਹੋ ਜਾਣਾ।
ਹਾਂਜੀ, ਜੀ।
ਇੰਨੀ ਕੁ ਉਮਰ ਦੇ ਵਿੱਚ ਜਿਹੜਾ ਇਹ ਮੁਕਾਮ ਹਾਸਲ ਕੀਤਾ, ਸਭ ਤੋਂ ਔਖਾ ਕੀ ਲੱਗਿਆ?
ਹਾਂਜੀ, ਔਖਾ ਬਾਈ ਜੀ ਤੁਹਾਨੂੰ ਸਹੀ ਗੱਲ ਦੱਸਾਂ ਵੀ ਜਿਹੜੀ ਪਹਿਲਾਂ ਬਾਈ ਜ਼ਿੰਦਗੀ ਸੀ ਨਾ, ਵੀ ਬਚਪਨ ਤੋਂ ਲੈ ਕੇ ਲਾ ਲਓ ਵੀ ਵੀਹ ਇੱਕੀ ਸਾਲ ਦੀ, ਉਹ ਜ਼ਿਆਦਾ ਔਖੀ ਸੀ ਜੀ, ਕਿਉਂਕਿ ਉਦੋਂ ਨਾ ਪੈਸੇ ਦੀ ਬਹੁਤ ਜ਼ਿਆਦਾ ਤੰਗੀ ਸੀਗੀ ਤੇ ਕਰਜ਼ੇ ਕੁਰਜ਼ੇ ਸਿਰ ਚੜੇ ਹੋਏ ਸੀ ਨਾ, ਚਲੋ ਵੀ ਖਾਣ ਪੀਣ ਦਾ ਵੀ ਰੋਟੀ ਟੁੱਕ ਦਾ ਵੀ ਔਖਾ ਸੀਗਾ, ਉਹ ਜ਼ਿਆਦਾ ਔਖੀ ਸੀ ਜੀ।
ਹੂੰ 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 ਹੂੰ
ਪਰ ਫਿਰ ਜਿਵੇਂ ਇੰਸਟਾਗ੍ਰਾਮ ਸ਼ੁਰੂ ਕੀਤਾ ਹੌਲੀ ਹੌਲੀ, ਆਪ ਪਹਿਲਾਂ ਪੜ੍ਹਾਈ ਕੀਤੀ ਬੋਡੀ ਬਿਲਡਿੰਗ ਨਾਲ ਰਿਲੇਟਡ ਜਾਂ ਫਿਟਨੈਸ ਨਾਲ, ਤੇ ਉਦੋਂ ਤੋਂ ਜਦੋਂ ਕਮਾਈ ਹੋਣੀ ਸ਼ੁਰੂ ਹੋ ਗਈ ਫਿਰ ਬਈ ਮੈਂ ਆਪਦੇ ਤੇ ਲਾਈ ਗਿਆ ਜੀ।
ਹੂੰ ਹੂੰ ਹੂੰ
ਜਿਵੇਂ ਹੁਣ ਬੋਡੀ ਬਿਲਡਿੰਗ ਤੁਹਾਨੂੰ ਪਤਾ ਵੀ ਬਹੁਤ ਮਹਿੰਗੀ ਗੇਮ ਆ, ਜਿਵੇਂ ਪਿਛਲੇ ਦਸ ਮਹੀਨਿਆਂ ਤੋਂ ਮੈਂ ਤਿਆਰੀ ਕੀਤੀ ਆ ਤੇ ਆਲਮੋਸਟ ਸੱਤ ਅੱਠ ਲੱਖ ਰੁਪਈਆ ਆਪਦੇ ਸਰੀਰ ਤੇ ਲਾਤਾ ਮਿਸਟਰ ਏਸ਼ੀਆ ਤੱਕ ਜਾਣ ਲਈ।
ਹੂੰ ਅੱਛਾ। ਹੂੰ
ਤੇ ਇਹ ਮਤਲਬ ਮੈਨੂੰ ਕਮਾਈ ਦਾ ਵੀ ਇਹਦੇ 'ਚ ਔਖਾ ਨਹੀਂ ਹੋਇਆ ਕਿਉਂਕਿ ਮੇਰੀ ਆਮਦਨ ਹੈਗੀ ਆ, ਤੇ ਜੇ ਨਾ ਹੁੰਦੀ ਤਾਂ ਮੈਂ ਇੱਥੇ ਤੱਕ ਪਹੁੰਚ ਨਹੀਂ ਸਕਦਾ।
ਹੂੰ ਹੂੰ
ਸੋ ਪਹਿਲਾਂ ਬਈ ਮੈਂ ਕਹਿੰਦਾ ਵੀ ਆਪਦਾ ਇੱਕ ਬਿਜ਼ਨਸ ਜਾਂ ਆਪਦਾ ਇੱਕ ਇਨਕਮ ਸੋਰਸ ਹੈ ਜਾਂ ਸੈੱਟ ਕਰੋ, ਉਹ ਤੋਂ ਬਾਅਦ ਤੁਸੀਂ ਆਪਦੇ ਤੇ ਲਾਓ ਜਾਂ ਕੁਛ ਗਰੋ ਕਰੋ।
ਹੂੰ ਹੂੰ ਐਵੇਂ ਨਹੀਂ ਵੀ ਹੁਣ ਬਈ ਡੈਡੀ ਜਾਂ ਮੰਮੀ ਹੁਣ ਮਿਸਟਰ ਏਸ਼ੀਆ ਬਣ ਗਿਆ, ਹੁਣ ਮੈਂ ਹੋਰ ਵੱਧ ਮੁਕਾਮ ਤੇ ਜਾਣਾ, ਮੈਨੂੰ ਪੰਜਾਹ ਲੱਖ ਪੰਜਾਹ ਹਜ਼ਾਰ ਦਾ ਸਮਾਨ ਮਹੀਨੇ ਦਾ ਚਾਹੀਦਾ, ਵੀ ਪਹਿਲਾਂ ਆਪਣੇ ਆਪ ਨੂੰ ਸੈਟਅਪ ਕਰਨਾ।
ਹਾਂ ਹਾਂਜੀ ਹਾਂਜੀ ਜੀ। ਵੀਰੇ ਇੰਨੇ ਵਾਲੇ ਹੈ ਹੀ ਨਹੀਂ ਸੀ ਯਾਰ, ਪੰਜਾਹ ਹਜ਼ਾਰ ਦਾ ਬਹੁਤ ਵੱਡੀ ਚੀਜ਼ ਸੀ, ਪੰਜ ਹਜ਼ਾਰ 'ਚ ਵੀ ਮਤਲਬ ਕੱਟੇ ਹੋਏ ਆ ਮਹੀਨੇ ਆਪਾਂ ਜੀ, ਇਹੋ ਜਿਹੇ ਪਰਿਵਾਰ 'ਚ ਜੀ।
ਹੂੰ ਠੀਕ ਹੈ। ਜੇ ਪਰਿਵਾਰ ਦੀ ਗੱਲ ਚੱਲੀ ਆ, ਪਿੰਡ ਦਾਖਿਆਂ ਦਾ ਮੁੰਡਾ, ਕਿੱਥੇ ਸਕੂਲਿੰਗ ਕਿਹੜੇ ਸਕੂਲ ਚ ਕੀਤੀ, ਤੇ ਜਿਹੜੇ ਸਕੂਲ ਵਾਲੇ ਦਿਨ ਹੁੰਦੇ ਸੀ, ਮੈਂ ਤਾਂ ਆਪਣੇ ਵੇਲੇ ਦੀ ਗੱਲ ਕਰਦਾ ਸੀ, ਸਾਈਕਲਾਂ ਤੇ ਜਾਂਦੇ ਹੁੰਦੇ ਸੀ, ਤੇ ਕਿਵੇਂ ਦੇ ਦਿਨ ਸੀ?
ਹਾਂਜੀ ਜੀ ਜੀ ਹਾਂਜੀ। ਸਕੂਲ ਬਾਈ ਮੈਂ ਗੁਰੂ ਤੇਗ ਬਹਾਦਰ ਹੀ ਪੜ੍ਹਿਆ, ਉਹ ਵੀ ਦਾਖੀ ਆ ਨਾ, ਜੀ ਟੀ ਬੀ ਸਕੂਲ।
ਠੀਕ ਹੈ।
ਤੇ ਬਾਕੀ ਜੀ ਆਏ ਆ ਵੀ ਉਹ ਇੰਨੀ ਔਕਾਤ ਹੈ ਨਹੀਂ ਸੀ ਜੀ ਉਦੋਂ ਵੀ ਪ੍ਰਾਈਵੇਟ ਸਕੂਲੇ ਪੜ੍ਹ ਸਕੀਏ, ਪਰ ਉਹ ਮੇਰੇ ਮੰਮੀ ਦੀ ਵੀ ਜਿੱਦ ਸੀਗੀ ਵੀ ਨਹੀਂ ਇਹਨੂੰ ਪੜ੍ਹਾਉਣਾ। ਉਦੋਂ ਮਾਤਾ ਜਾਣੀ ਕੱਪੜੇ ਸਿਉਂਦੀ ਹੁੰਦੀ ਸੀਗੀ ਤੇ ਉਵੇਂ ਹੀ ਪੰਜਾਹ ਕੁ ਰੁਪਈਏ ਸੂਟ ਦੇ ਮਿਲਦੇ ਹੁੰਦੇ ਸੀਗੇ, ਤੇ ਉਹਨਾਂ ਨੇ ਉਵੇਂ ਹੀ ਫੀਸ ਫੂਸ ਇਕੱਠੀ ਕਰਕੇ ਇੱਧਰੋਂ ਉੱਧਰੋਂ ਭਰ ਦੇਣੀ ਕਿਵੇਂ ਨਾ ਕਿਵੇਂ।
ਹੂੰ
ਤੇ ਜਿਵੇਂ ਜਿਵੇਂ ਵੱਡੇ ਹੋਈ ਗਏ ਬਈ ਕਮਜ਼ੋਰ ਜਿਹੇ ਹੁੰਦੇ ਸੀ, ਕਿਉਂਕਿ ਨੂਣ ਮਿਰਚ ਨਾਲ ਰੋਟੀਆਂ ਖਾਣੀਆਂ ਨਾ, ਪਾਣੀ ਪੀ ਲੈਣਾ ਉੱਥੋਂ ਦੀ, ਤੇ ਤਾਂ ਕਰਕੇ ਵੀ ਜਦੋਂ ਉੱਠ ਕੇ ਤੁਰਨਾ ਤਾਂ ਘਮੇਰ ਖਾ ਕੇ ਡਿੱਗ ਪੈਣਾ, ਵੀ ਇੰਨੀ ਕਮਜ਼ੋਰੀ ਸੀਗੀ ਵੀ ਜਮੀ ਬਈ ਸੁੱਕਿਆ ਜਿਹਾ ਪੰਤਾਲੀ ਕੁ ਕਿੱਲੋ ਭਾਰ, ਕੱਦ ਮੇਰਾ ਲੰਬਾ ਸੀ ਉਦੋਂ ਵੀ, ਤੇ ਫੁੱਟਬਾਲ ਖੇਡਣ ਲੱਗ ਜਾਣਾ, ਉਵੇਂ ਹੀ ਨਾੜਾਂ ਨਿਕਲੀ ਜਾਣੀਆਂ, ਉਵੇਂ ਭੱਜੇ ਫਿਰਨਾ ਵੀ ਨਹੀਂ ਹੁੰਦਾ ਸੀ, ਚਲੋ ਨਿਊਟ੍ਰੀਸ਼ਨ ਹੈ ਨਾ, ਡਾਈਟ ਨਹੀਂ ਹੁੰਦੀ ਸੀਗੀ।
ਹੂੰ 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 ਹੂੰ
ਤੇ ਪਰ ਉਦੋਂ ਬਾਈ ਨਾ ਮੈਨੂੰ ਜਿਵੇਂ ਲੋਕੀ ਕਹਿ ਲਓ ਵੀ ਹੁੰਦਾ ਮੈਂ ਚੀੜਾ ਜਿਹਾ ਹੀ ਸੀਗਾ, ਲੜਨ ਲੁੜਨ ਨੂੰ ਤੇਜ਼ ਸੀ ਆਪਾਂ, ਪਰ ਫਿਰ ਵੀ ਲੋਕਾਂ ਨੇ ਸਮਝਣਾ ਜਾਂ ਨਹੀਂ ਵੀ ਯਾਰ ਇਹ ਕੀ ਆ ਨਾਲ ਦਿਆਂ ਨੂਰ ਦਿਆਂ ਨੇ, ਵੀ ਦਸਵੀਂ ਕੁ ਤੱਕ ਵੀ ਐਂ ਰਿਹਾ।
ਹੂੰ
ਫਿਰ ਮੈਂ ਗਿਆਰ੍ਹਵੀਂ 'ਚ ਜਿੰਮ ਲੱਗ ਗਿਆ, ਵੀ ਜਿੰਮ ਲੱਗਿਆ ਕੁਛ ਬਈ ਮੇਰੇ 'ਚ ਜਾਨ ਆ ਗਈ ਪਹਿਲੇ ਮਹੀਨੇ ਦਾ, ਵੀ ਇਕੱਲੀ ਸਟਰੈਂਥ ਵਧੀ ਸੀ, ਵੀ ਪੰਜ ਕਿਲੋ ਵਾਲਾ ਡੰਬਲ ਨਾਲ ਖੱਲੀਆਂ ਪੈਂਦੀਆਂ ਚੱਕਿਆ ਨਹੀਂ, ਜਾਂ ਦੂਜੇ ਮਹੀਨੇ ਚੱਕਿਆ ਜਾਣ ਲੱਗ ਗਿਆ, ਤੇ ਹੌਲੀ ਹੌਲੀ ਕਿਲੋ ਖੰਡ ਡੇਢ ਕਿਲੋ ਭਾਰ ਵੱਧ ਗਿਆ, ਐਂ ਹੋ ਗਿਆ।
ਹੂੰ ਹੂੰ ਹੂੰ
ਤੇ ਫਿਰ ਉੱਥੋਂ ਜਾਨ ਆ ਗਈ, ਫਿਰ ਜਾਨ ਆ ਗਈ ਤਾਂ ਵੀ ਮਤਲਬ ਥੋੜ੍ਹਾ ਜਿਹਾ ਸਕੂਲ 'ਚ ਵੀ ਤੁਹਾਨੂੰ ਪਤਾ ਗਿਆਰ੍ਹਵੀਂ ਬਾਰ੍ਹਵੀਂ ਜਦੋਂ ਬੰਦੇ ਨੂੰ ਐਂ ਹੁੰਦਾ ਵੀ ਮੇਰੀ ਚੜ੍ਹਾਈ ਹੋਵੇ, ਫਿਰ ਲੜਾਈਆਂ ਲੜੂਈਆਂ ਉੱਥੇ ਜਵਾਕ ਜਵੂਕ ਕੁੱਟ ਦੇਣੇ ਨਾਲ ਦੇ ਵੀ, ਉਦੋਂ ਤੋਂ ਮਤਲਬ ਐਂ ਹੋ ਗਿਆ ਕੰਮ ਜੀ।
ਹੂੰ ਹੂੰ ਜੇਕਰ ਪਰਿਵਾਰ ਦੀ ਗੱਲ ਕਰਾਂ, ਕੌਣ ਕੌਣ ਪਰਿਵਾਰ ਦੇ ਵਿੱਚ, ਕੀ ਨਾਮ ਆ?
ਪਰਿਵਾਰ 'ਚ ਜੀ ਮੈਂ, ਅਸੀਂ ਦੋ ਭਰਾ ਵਾਂ ਜੀ ਸਕੇ, ਮੰਮੀ ਡੈਡੀ ਆ ਤੇ ਬਾਕੀ ਚਾਚੇ ਉਹਨਾਂ ਦਾ ਪਰਿਵਾਰ ਵੀ ਨਾਲ ਹੀ, ਜਾਣੀ ਜੁਆਇੰਟ ਫੈਮਿਲੀ ਆ ਇੱਕ ਤਰ੍ਹਾਂ ਦੀ।
ਹੂੰ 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 ਜੁਆਇੰਟ ਫੈਮਿਲੀ।
ਹਾਂਜੀ
ਕਿਉਂਕਿ ਕਹਿੰਦੇ ਜਦੋਂ ਮਾਂ ਪਿਓ ਬਾਪ ਦਾ ਆਸਰਾ ਹੋਵੇ ਤਾਂ ਬਹੁਤ ਬੰਦਾ ਟੈਨਸ਼ਨ ਫ੍ਰੀ ਰਹਿੰਦਾ ਹੈ।
ਹਾਂਜੀ ਜੀ ਬਾਈ।
ਜੇ ਫਾਦਰ ਸਾਹਿਬ ਦੀ ਗੱਲ ਕਰਾਂ, ਇਨਕਮ ਸੋਰਸ ਕਿਵੇਂ ਜਨਰੇਟ ਕਰਦੇ?
ਫਾਦਰ ਸਾਹਿਬ ਵੀਰੇ ਜਿਵੇਂ ਪਹਿਲਾਂ ਸਾਡੇ ਜਾਣੀ ਡੰਗਰ ਪਸ਼ੂਆਂ ਤੋਂ ਇਨਕਮ ਹੁੰਦੀ ਸੀ, ਚਲੋ ਬਚਪਨ 'ਚ ਜਾਣੀ ਡੈਡੀ ਨੂੰ ਨਾ ਦਾਰੂ ਦੂਰੂ ਦਾ ਹੁੰਦਾ ਸੀ ਪਹਿਲਾਂ, ਤੇ ਚਲੋ ਉਹ ਛੱਡਿਆ, ਫਿਰ ਅਸਥਮੇ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਗਈ ਵੀ ਰੋਜ਼ ਹੀ ਹੋ ਜਾਣਾ ਬਈ, ਸਾਹ ਚੜ੍ਹ ਜਾਣਾ ਸਾਨੂੰ ਐਂ ਵੀ ਅੱਜ ਨਹੀਂ ਬਚਦਾ ਹਨਾ।
ਹੂੰ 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 ਹੂੰ
ਤੇ ਉਹ ਫਿਰ ਪੰਪ ਜੇ ਨਵੇਂ ਨਵੇਂ ਆਏ ਸੀ ਉਦੋਂ ਸਾਹ ਵਾਲੇ, ਤੇ ਚਲੋ ਉੱਥੋਂ ਠੀਕ ਹੋਇਆ, ਮਾੜਾ ਮੋਟਾ ਘਰ ਦਾ ਸਾਂਭਣ ਲੱਗਿਆ ਨਹੀਂ, ਮੇਰੀ ਵੀ ਉਮਰ ਹੋ ਗਈ ਸੀ ਸਤਾਰਾਂ ਅਠਾਰਾਂ ਸਾਲ ਦੀ।
ਹੂੰ ਹੂੰ
ਤੇ ਇੱਥੇ ਹੀ ਆਪਣੇ ਮੁੱਲਾਂਪੁਰੀ ਤੁਰਿਆ ਜਾਂਦਾ ਸੀ, ਪਿੱਛੋਂ ਗੱਡੀ ਨੇ ਮਾਰਿਆ ਚੱਕ ਕੇ ਉੱਤੇ ਨੂੰ, ਤੇ ਢੂਹੀ ਦਾ ਜਾਣੀ ਸਾਰਾ ਹੀ ਕੰਮ ਖਰਾਬ ਹੋ ਗਿਆ। ਫਿਰ ਦੋ ਸਾਲ ਉਵੇਂ ਬਹਿ ਗਿਆ, ਹਜੇ ਵੀ ਮਤਲਬ ਢੂਹੀ 'ਚ ਪ੍ਰੋਬਲਮ ਆ। ਤੇ ਉੱਧਰੋਂ ਮੰਮੀ ਦਾ ਮੇਰੀ ਦਾ ਚਲੋ ਵਧੀਆ ਆਪਣਾ ਬੁਟੀਕ ਹਨਾ ਵੀ ਕੱਪੜੇ ਕੁੱਪੜੇ ਸਿਉਂਦੀ ਆ, ਉੱਧਰੋਂ ਚੱਲੀ ਜਾਂਦਾ ਸੀ।
ਹੂੰ
ਫਿਰ ਇੱਧਰੋਂ ਮੈਂ ਥੋੜ੍ਹਾ ਜਿਹਾ ਪੈਰਾਂ 'ਤੇ ਖੜਾ ਹੋ ਗਿਆ, ਜੋਬ ਵਗੈਰਾ ਕੀਤੀਆਂ ਤਿੰਨ ਚਾਰ ਥਾਵਾਂ 'ਤੇ, ਤੇ ਚਲੋ ਉਹ 'ਚ ਵੀ ਹਨਾ ਵੀਰੇ ਪੰਜ ਸੱਤ ਹਜ਼ਾਰ ਦਸ ਹਜ਼ਾਰ 'ਚ ਕੋਈ ਬਣਦਾ ਨੀਗਾ।
ਹੂੰ
ਫਿਰ ਮੈਂ ਆਹੀ ਫੀਲਡ ਫੜ ਲਈ। ਮੈਨੂੰ ਐਂ ਸੀਗਾ ਵੀ ਯਾਰ ਵੀ ਜਿੰਮ 'ਚ ਜਾ ਕੇ ਸਕੂਨ ਜਿਹਾ ਮਿਲਦਾ, ਵੀ ਇੱਕ ਇੱਥੋਂ ਡੋਪਾਮਾਈਨ ਰਿਲੀਜ਼ ਹੁੰਦਾ ਨਾ ਆਪਣੇ ਮਾਈਂਡ 'ਚ ਜਦੋਂ ਐਕਸਰਸਾਈਜ਼ ਲਾਉਂਦੇ ਆ, ਤੇ ਕੁਛ ਬਈ ਉਹ ਗੱਲਾਂ ਜਿਹੀਆਂ ਚੇਤੇ ਕਰਕੇ ਬੰਦਾ ਗੁੱਸੇ ਜਿਹੇ 'ਚ ਹੁੰਦਾ ਉਦੋਂ ਵੀ ਉਹ ਫੀਲਿੰਗ ਬਈ ਐਂ ਵੀ ਕਹਿ ਲਓ ਵੀ ਸਾਰਾ ਕੁਛ ਭੁੱਲ ਗਏ ਬਈ, ਉੱਥੇ ਹੀ ਹੁੰਦਾ ਮਾਈਂਡ ਆਫ ਸਟੇਟ ਆ ਜਿਹੜਾ ਉਦੋਂ।
ਹੂੰ ਹੂੰ।
ਸੋ ਉਦੋਂ ਮਤਲਬ ਹਾਂਜੀ
ਜੇ ਆਪਾਂ ਤੁਹਾਡੀ ਉਮਰ ਦੀ ਗੱਲ ਕੀਤੀ ਜਾਵੇ, ਹੁਣ ਜਿਵੇਂ ਚੌਵੀ ਸਾਲ ਦੀ ਆ, ਵੀਹ ਸੌ ਚੌਵੀ ਚੱਲਦਾ ਪਿਆ, ਇਹ ਮਨ 'ਚ ਕਦੋਂ ਵਿਚਾਰ ਆਇਆ ਵੀ ਮੈਂ ਜਿੰਮ ਜਾਣਾ?
ਹਾਂਜੀ ਬਾਈ ਹਾਂਜੀ ਹਾਂਜੀ ਵੀਰੇ ਮੈਂ ਤੁਹਾਨੂੰ ਦੱਸਿਆ ਵੀ ਮੈਂ ਕਮਜ਼ੋਰ ਬੜਾ ਹੁੰਦਾ ਸੀਗਾ ਜੀ।
ਠੀਕ ਆ, ਠੀਕ।
ਦੋ ਹਜ਼ਾਰ ਪੰਦਰਾਂ 'ਚ ਮੈਂ ਗਿਆਰ੍ਹਵੀਂ ਕਲਾਸ 'ਚ ਹੋਇਆ ਸੀ, ਸਤਾਰਾਂ 'ਚ ਮੈਂ ਪਲੱਸ ਟੂ ਕੀਤੀ ਹੈ ਜੀ।
ਹੂੰ
ਤੇ ਉਦੋਂ ਦੋ ਹਜ਼ਾਰ ਪੰਦਰਾਂ 'ਚ ਮੈਨੂੰ ਐਂ ਸੀ ਵੀ ਮਾੜੀ ਮੋਟੀ ਜਾਨ ਆ ਜਾਵੇ, ਵੀ ਥੋੜ੍ਹਾ ਜਿਹਾ ਭਾਰ ਵੱਧ ਜਾਵੇ ਦੋ ਚਾਰ ਕਿੱਲੋ, ਹਾਂ ਵੀ ਥੋੜ੍ਹੇ, ਹਾਂ ਹਾਂਜੀ ਹਾਂ।
ਜਿਵੇਂ ਸਾਰਿਆਂ ਨੂੰ ਲੱਗਦਾ ਹੁੰਦਾ ਕਿ ਥੋੜਾ, ਕਿਉਂਕਿ ਨਵੇਂ ਨਵੇਂ ਜਿਹੜੇ ਬਾਰ੍ਹਵੀਂ ਕਰਦੇ ਆ, ਉਹ ਹੁੰਦਾ ਵੀ ਜਿੰਮ ਜਾਈਏ ਪਹਿਲਾਂ। ਹਾਂ।
ਤੇ ਉਦੋਂ ਮਤਲਬ ਸਟਾਰਟਿੰਗ ਕੀਤੀ ਸੀਗੀ, ਤੇ ਚਲੋ ਖਾਣਾ ਪੀਣਾ ਵੀਰੇ ਉਦੋਂ ਵੀ ਨਹੀਂ ਸੀ ਹੁੰਦਾ, ਜਿੱਥੋਂ ਮਿਲ ਜਾਣਾ ਮਾੜਾ ਮੋਟਾ, ਕੋਈ ਕੇਲੇ ਖਾ ਲਏ, ਆਲੂ ਖਾ ਲਏ, ਦਹੀਂ ਦਹੀਂ ਵੀ ਨਹੀਂ ਸੀ ਹੁੰਦਾ ਬਾਈ ਸਹੀ ਦੱਸਾਂ ਉਦੋਂ।
ਹੂੰ ਹੂੰ ਹੂੰ
ਤੇ ਉਵੇਂ ਹੀ ਬਾਈ ਅਸੀਂ ਉਦੋਂ ਮੈਂ ਸੌ ਕਿੱਲੋ ਭਾਰ ਜਾਣੀ ਬੈਂਚ ਪ੍ਰੈਸ ਉਦੋਂ ਲਾਉਣ ਲੱਗ ਗਿਆ ਸੀ, ਖਾਲੀ ਹੋਈ ਸੁੱਕੀ ਹੋਈ, ਜਿਵੇਂ ਆਪਾਂ ਕਹਿੰਦੇ ਆ ਨਾ ਵੀ ਡਾਈਟ ਹੈ ਨਹੀਂ ਗੀ ਤਾਂ ਤੁਸੀਂ ਵੀ ਕੁਛ ਨਹੀਂ ਕਰ ਸਕਦੇ, ਪਰ ਬਈ ਅਸੀਂ ਸੁੱਕੀਆਂ ਰੋਟੀਆਂ ਨਾਲ ਵੀ ਸੌ ਕਿੱਲੋ ਭਾਰ ਤੱਕ ਮੈਂ ਪਹੁੰਚ ਗਿਆ ਸੀਗਾ ਉਦੋਂ ਵੀ ਅੰਦਰ ਇੰਨਾ।
ਹੂੰ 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 ਅੱਛਾ।
ਚਲੋ ਇੰਜਰੀਆਂ ਹੁੰਦੀਆਂ ਸੀਗੀਆਂ, ਸ਼ੋਲਡਰ ਇੰਜਰੀ ਹੋ ਗਈ, ਕੂਹਣੀ ਦੀ ਹੋ ਗਈ, ਵੀ ਕਦੇ ਕਿਤੋਂ ਦੁੱਖ ਗਿਆ, ਟੁੱਟ ਗਿਆ, ਕਿਉਂਕਿ ਮਸਲਾ ਨੂੰ ਉਹਨਾਂ ਸਟ੍ਰੈਸ ਨਹੀਂ ਝੱਲਿਆ ਜਾਂਦਾ ਸੀ, ਪਰ ਦਿਮਾਗ ਬਈ ਕਰੈਕ ਹੁੰਦਾ ਸੀਗਾ ਵੀ ਇੰਨਾ ਉਦੋਂ ਲਾਉਣ ਲੱਗ ਗਏ ਸੀ ਅਸੀਂ।
ਹੂੰ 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 ਜਦੋਂ ਆਪਾਂ ਜਿਮਿੰਗ ਸ਼ੁਰੂ ਕੀਤੀ, ਉਦੋਂ ਪਹਿਲਾਂ ਮੈਨੂੰ ਤਾਂ ਪਤਾ ਨਹੀਂ ਹੁੰਦਾ, ਹਰੇਕ ਬੰਦਾ ਜਾਂਦਾ ਹੈ, ਜੋ ਮਿਲਦਾ ਜਾਂ ਜੋ ਕੋਚ ਕਹਿ ਦਿੰਦਾ ਲਾਈ ਜਾਂਦਾ ਹੈ।
ਹਾਂਜੀ ਹਾਂਜੀ
ਅਸਲ ਦੇ ਵਿੱਚ ਕਿਹੜਾ ਮੋੜ ਆਇਆ ਵੀ ਲੱਗਿਆ ਕਿ ਯਾਰ ਇਹ ਜਿੰਮ ਨਹੀਂ ਗਿਆ, ਅਸਲ ਦੇ ਵਿੱਚ ਐਵੇਂ ਟ੍ਰੇਨਿੰਗ ਦੀ ਹੁੰਦੀ ਹੈ, ਐਵੇਂ ਖਾਣਾ ਪੀਣਾ ਖਾਈਦਾ, ਕਿਵੇਂ ਕਿਹੜਾ ਮੋੜ ਆਇਆ, ਕਿਹੜਾ ਸਮਾਂ ਸੀ?
ਹਾਂਜੀ ਹੂੰ ਵੀਰੇ ਇਹ ਤਾਂ ਜਾਣੀ ਬਹੁਤ ਜਾਣੀ ਔਖਾ ਕਹਿ ਲਓ ਤੁਸੀਂ ਸਿੱਖਿਆ ਵੀ ਉਦੋਂ ਤਾਂ ਨੈੱਟ ਵੀ ਨਹੀਂ ਸੀ ਹੁੰਦੇ ਹਨਾ, ਇਹ ਵੀ ਮੈਂ ਕਹਿੰਦਾ ਸਤਾਰਾਂ ਅਠਾਰਾਂ ਉੱਨੀ 'ਚ ਆਇਆ ਜੀਓ ਹਨਾ, ਤੇ YouTube ਤੋਂ ਮਾੜਾ ਮੋਟਾ ਦੇਖੀ ਜਾਣਾ, ਪਰ ਫਿਰ ਪਤਾ ਲੱਗਿਆ ਵੀ ਸਰਟੀਫਿਕੇਸ਼ਨਾਂ ਹੁੰਦੀਆਂ ਵਾ।
ਹੂੰ ਠੀਕ ਆ। ਹੂੰ
ਤੇ ਸਰਟੀਫਿਕੇਟਾਂ ਮਹਿੰਗੀਆਂ ਬਹੁਤ ਬਈ, ਲੱਖ ਡੇਢ ਲੱਖ ਹਨਾ, ਚਲੋ ਪੰਜ ਹਜ਼ਾਰ ਦਸ ਹਜ਼ਾਰ ਕਮਾਉਣ ਵਾਲੇ ਬੰਦੇ ਲਈ ਬਹੁਤ ਜ਼ਿਆਦਾ ਹੁੰਦਾ।
ਹੂੰ ਹੂੰ
ਤੇ ਉਹ ਕੀਤੀਆਂ ਬਾਈ, ਉਹਦੇ 'ਚ ਵੀ ਨਹੀਂ ਮਤਲਬ ਵੀ ਕੁਛ ਚੰਗੀ ਤਰ੍ਹਾਂ ਦੱਸਦੇ। ਫਿਰ ਮੈਂ ਆ ਬਾਈ ਤੋਂ, ਮੇਰੇ ਉਸਤਾਦ ਤੋਂ ਸਰਟੀਫਿਕੇਸ਼ਨ ਕੀਤੀ, ਉਹਦੇ 'ਚ ਮਤਲਬ ਪਤਾ ਲੱਗਾ total body anatomy, muscle, digestive system, ਆਪਣਾ ਰੈਸਪੀਰੇਟਰੀ ਸਿਸਟਮ, ਆਪਣਾ ਕਾਰਡੀਓ ਕਾਰਡੀਅਕ ਮਸਲ, ਜਿਵੇਂ ਹਾਰਟ, ਲੰਗਸ ਕਿਵੇਂ ਵਰਕ ਕਰਦੇ ਆ ਹਨਾ, ਵੀ ਵਿੱਚ ਐਲਵੋਇਲਿਸ ਹੁੰਦੀ ਆ, ਉਹ ਆਕਸੀਜਨ ਨੂੰ ਆਪਣੇ ਬਲੱਡ 'ਚ ਕਿਵੇਂ ਉਹਦੇ 'ਚ ਮਿਕਸ ਕਰਦੀ ਆ, ਹਾਰਟ ਤੋਂ ਫਿਰ ਅਰੋਟਾ ਦੇ ਰਾਹੀਂ ਆਪਣੀ ਆਰਟਰੀਜ਼ 'ਚ ਜਾਂਦੇ ਆ ਬਲੱਡ, ਜਾਂ ਆਪਣਾ ਰੀਪਰੋਡਕਟਿਵ ਸਿਸਟਮ ਹੁੰਦਾ ਜਿਹੜਾ, ਇਹ ਸਾਰਾ ਕੁਝ ਮਤਲਬ ਬਾਈ ਤੋਂ ਸਿੱਖਿਆ ਮੈਂ।
ਹੂੰ ਇਹ ਤੁਸੀਂ ਜਿਵੇਂ ਗੱਲਾਂ ਕਰਦੇ ਪਏ ਹੋ, ਜਾਂ ਤਾਂ ਡਾਕਟਰ ਗੱਲਾਂ ਕਰਦਾ ਹੈ ਜੀਆਂ ਜਾਂ ਕੋਈ ਨਿਊਟ੍ਰੀਸ਼ਨ।
ਨਹੀਂ ਬਾਈ, ਹਾਂਜੀ, ਉਸਤਾਦ ਬਾਈ ਮੇਰੇ ਏਕੇ ਫਿਟਨੈਸ ਵਰਲਡ ਉਹਨਾਂ Ankush Kumar mister mister world ਬਣ ਚੁੱਕਿਆ ਦੋ ਹਜ਼ਾਰ ਬਾਈ 'ਚ।
ਉਸਤਾਦ ਦੀ ਗੱਲ ਕੀਤੀ ਆ, ਉਸਤਾਦ ਹੁਣੀ ਕਿੱਥੋਂ ਦੇ ਆ, ਕੀ ਕਰਦੇ ਆ? ਅੱਛਾ, ਤੁਹਾਡੇ ਉਸਤਾਦ ਮਿਸਟਰ ਦੋ ਹਜ਼ਾਰ ਬਾਈ ਦੇ।
ਵਰਲਡ ਆ ਜੀ, ਹਾਂਜੀ, ਦੋ ਹਜ਼ਾਰ ਬਾਈ 'ਚ ਜੀ।
ਚੰਗੇ ਉਸਤਾਦ ਦਾ ਚੰਡਿਆ ਤਾਂ ਫਿਰ ਆਬਵੀਅਸ ਹੀ ਆ।
ਉਹ ਬਾਈ ਹੁਣ ਮਿਸਟਰ ਵਰਲਡ ਲਈ ਏਸ਼ੀਆ ਬਣਾਉਣਾ ਤਾਂ ਇੰਨਾ ਔਖਾ ਨਹੀਂ ਗਾ, ਤਾਂ ਹੀ ਤੁਸੀਂ ਜਿਵੇਂ ਕਹਿੰਦੇ ਵੀ ਇੰਨੀ ਉਮਰ ਘੱਟ ਉਮਰ 'ਚ ਬਣ ਗਏ।
ਹਾਂ ਹਾਂ ਹੂੰ
ਸੋ ਉਹਨਾਂ ਦਾ ਹੀ ਮਤਲਬ ਕਹਿ ਲਓ ਵੀ ਨੱਬੇ ਪਰਸੈਂਟ ਰੋਲ ਆ। ਮੈਂ ਤਾਂ ਇੱਕ ਤਰ੍ਹਾਂ ਦਾ ਵੀ ਉਹ ਕੀ ਕਹਿੰਦੇ ਹੁੰਦੇ ਆ ਉਹਨੂੰ ਵੀ ਮੂਹਰੇ ਮੋੜ ਉਹ ਆ ਵੀ ਚ- ਮੂਰਤੀ ਆ।
ਹਾਂ ਹਾਂ
ਉਹ ਬਾਈ ਐਂ ਤਰਾਸ਼ੀ ਗਿਆ ਤਰਾਸ਼ੀ ਗਿਆ, ਇੱਧਰੋਂ ਇੱਧਰੋਂ ਘੱਟ ਆ, ਇੱਧਰੋਂ ਵੱਧ ਆ, ਤੇ ਐਂਡ ਤੇ ਉਹ ਖੜਾ ਕਰਤਾ ਬਾਈ ਨੇ ਜਿਹੜੀ ਬੈਸਟ ਮੂਰਤੀ ਬਣਾ ਸਕਦੇ ਸੀ।
ਹਾਂ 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 ਹੂੰ ਹੂੰ
ਪਰ ਉੱਥੇ ਵੀ ਇਹੀ ਲੈ ਕੇ ਗਏ ਆ, ਕਿਉਂਕਿ ਹੁਣ ਜਿਹੜਾ ਬੰਦਾ ਗਿਆ ਉਹਨੂੰ ਪਤਾ ਵੀ ਕਿੱਥੇ ਕੀ ਕਰਨਾ।
ਹੂੰ
ਜਿਵੇਂ ਹੁਣ ਕੰਪੀਟੀਸ਼ਨ ਤੋਂ ਪਹਿਲਾਂ ਬਈ ਹਫ਼ਤਾ ਪਹਿਲਾਂ ਪਾਣੀ ਪੂਣੀ ਛੱਡਣਾ ਪੈ ਜਾਂਦਾ।
ਹੂੰ
ਤੇ ਮੈਨੂੰ ਬਾਈ ਨੇ ਇੱਥੋਂ ਹੀ ਕਹਿ ਕੇ ਲੱਗਿਆ ਸੀ ਵੀ ਤੈਨੂੰ ਨਾ ਤੇਰੀ ਬੋਡੀ ਸ਼ਰਿੰਕ ਹੋ ਜਾਣੀ ਆ, ਵੀ ਜਮੀ ਘਟ ਜਾਣੀ ਆ, ਕਹਿੰਦਾ ਜਦੋਂ ਤੂੰ ਸਟੇਜ ਤੇ ਚੜ੍ਹੇਂਗਾ ਉਦੋਂ ਦੇਖੀ।
ਹੂੰ
ਹੁਣ ਮੈਂ ਜਦੋਂ ਉੱਥੇ ਗਿਆ, ਮੈਨੂੰ ਜਿਹੜੇ ਹੋਰ ਉੱਥੇ ਅਫੀਸ਼ੀਅਲ ਸੀਗੇ ਉਹ ਕਹਿੰਦੇ ਵੀ ਤੇਰੀ ਪਰਸੋਂ ਬੋਡੀ ਜ਼ਿਆਦਾ, ਤਿੰਨ ਦਿਨ ਰਹੇ ਸੀ, ਕਹਿੰਦੇ ਪਰਸੋਂ ਜ਼ਿਆਦਾ ਸੀ, ਕੱਲ੍ਹ ਹੋਰ ਘਟ ਗਈ, ਅੱਜ ਹੋਰ ਘਟ ਗਈ।
ਅੱਛਾ। ਹੂੰ ਹੂੰ
ਤੇ ਬਾਈ ਮੈਨੂੰ ਕਹਿੰਦਾ ਨਾ ਵੀ ਅਲਾਰਮ ਲਾ ਲਾ, ਜਿੱਦਣ ਇੱਕ ਵਜੇ ਕੰਪੀਟੀਸ਼ਨ ਸੀਗਾ, ਚਾਰ ਵਜੇ ਸਵੇਰੇ ਕਹਿੰਦਾ ਉੱਠ ਕੇ ਨਾ ਚੌਲਾਂ 'ਚ ਸ਼ਹਿਦ ਪਾ ਕੇ ਖਾ ਲਈ ਤਿੰਨ ਚਾਰ ਚਮਚੇ, ਤੇ ਮੈਂ ਉਹ ਖਾ ਲਿਆ।
ਹੂੰ ਠੀਕ ਆ। ਹੂੰ
ਤੇ ਉਦੋਂ ਬਾਅਦ ਚੋਂ ਜਾਣੀ ਕਾਰਬ ਲੋਡਿੰਗ ਸ਼ੁਰੂ ਹੋ ਗਈ, ਤੇ ਕੰਪੀਟੀਸ਼ਨ ਤੋਂ ਪਹਿਲਾਂ ਥੋੜ੍ਹਾ ਜਿਹਾ ਚਾਕਲੇਟ ਖਵਾਇਆ ਤੇ ਆਪਣਾ ਕੋਕ ਦਾ ਅੱਧਾ can.
ਹੂੰ
Coke 'ਚ ਮਤਲਬ ਕਿ ਗਲੂਕੋਸ ਮਿੱਠਾ ਹੀ ਹੁੰਦਾ ਵਾ ਉਹ, ਜਦੋਂ ਇੰਨੇ ਦਿਨਾਂ ਦਾ ਬਈ ਮਿੱਠਾ ਨਹੀਂ ਗਿਆ, ਢਾਈ ਤਿੰਨ ਮਹੀਨਿਆਂ ਦਾ ਜਾਂ ਹਨਾ ਜਿਵੇਂ ਵੀ ਲਾ ਲਓ।
ਹੂੰ ਹੂੰ
ਉਹ ਜਦੋਂ ਮੈਂ ਬਾਈ ਉੱਥੇ ਚੜ੍ਹਿਆ ਸਟੇਜ ਤੇ, ਮੈਂ ਪੱਟ ਪੁੱਟ ਜੇ ਐਂ ਪੋਜ਼ ਮਾਰਿਆ, ਉਹ ਬਾਈ ਨੂੰ ਪੁੱਛਣ ਯਾਰ ਇਹਨੂੰ ਕੀ ਦਿੱਤਾ, ਕਹਿੰਦੇ ਤੂੰ ਵੀ ਇਹ ਕੱਲ੍ਹ ਤਾਂ ਜਮੀ ਸੁੰਗੜਿਆ ਪਿਆ ਸੀ, ਵੀ ਅੱਜ ਇਹਦੇ ਮਸਲ ਡੈਫੀਨੇਸ਼ਨ ਦੇਖ ਵੀ ਇੰਨੀ ਕਟਿੰਗ ਨਾਲੇ ਉੱਤੋਂ ਦੀ ਮਸਲ ਸਾਈਜ਼ ਕਿੱਡਾ ਹੋ ਗਿਆ।
ਹਾਂ ਹਾਂ ਹੂੰ
ਤੇ ਕਹਿ ਲਓ ਵੀ ਐਂ ਵੀ ਕੋਚ ਦਾ ਵੀ ਸਭ ਤੋਂ ਵੱਡਾ ਰੋਲ ਬਈ ਐਂ ਹੀ ਹੁੰਦਾ।
ਨਹੀਂ, ਇਹ ਬੜੀ ਡੂੰਘੀਆਂ ਜਿਹੀਆਂ ਗੱਲਾਂ ਵਾ।
ਹਾਂਜੀ ਬਾਈ,
ਪਹਿਲਾਂ ਤਾਂ ਸਭ ਤੋਂ ਵੱਧ ਮੁਬਾਰਕਾਂ ਕੋਚ ਸਾਹਿਬ ਜੀ, ਜਿਹੜਾ ਤੁਸੀਂ ਇਸ ਤਰ੍ਹਾਂ ਦੇ ਮੁੰਡਿਆਂ ਨੂੰ, ਪੰਜਾਬ ਦੇ ਮੁੰਡਿਆਂ ਨੂੰ ਚੰਡਦੇ ਪਏ ਹੋ ਤੇ ਏਡੇ ਵੱਡੇ ਮੁਕਾਮ ਤੱਕ ਪਹੁੰਚਾਉਂਦੇ ਪਏ ਹੋ।
ਹਾਂਜੀ, ਹੂੰ
ਤੇ ਨਾਲ ਦੀ ਨਾਲ ਬਾਈ, ਜਦੋਂ ਆਪਾਂ ਤੁਸੀਂ ਹੰਬੜਾਂ ਦੀ ਗੱਲ ਕੀਤੀ ਹੈ ਕਿ ਉੱਥੇ ਹਨਾ ਏ ਕੇ ਫਿਟਨੈਸ ਤੇ ਜਾ ਕੇ ਜਿਮ ਕਰਨ ਲੱਗ ਗਏ ਸੀਗੇ, ਤਾਂ ਉੱਥੇ ਜਿਹੜੇ ਸ਼ੁਰੂਆਤੀ ਦਿਨ ਹੁੰਦੇ ਆ, ਹਰੇਕ ਬੰਦਾ ਜਿਹੜਾ ਜਿਮ ਜਾਂਦਾ ਆ, ਉਹ ਜਦੋਂ ਇੱਕ ਵੱਡੇ ਮੁਕਾਮ ਬਾਰੇ ਗੱਲਾਂ ਚੱਲਣ ਚੱਲਣ ਲੱਗ ਜਾਂਦੀਆਂ, ਉਹ ਡਰਦਾ ਜਿਹਾ ਵਾ ਵੀ ਯਾਰ ਮੈਂ ਕਿਵੇਂ ਏਡੇ ਏਡੇ ਭਾਰ ਚੱਕ ਲੂੰਗਾ।
ਹਾਂਜੀ ਬਾਈ, ਹਾਂਜੀ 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 ਹਾਂਜੀ।
ਦੂਸਰੀ ਗੱਲ ਸਾਡੀ ਖੁਰਾਕਾਂ ਹੁੰਦੀ ਹੈ, ਤੀਸਰੀ ਗੱਲ ਹੁੰਦੀ ਹੈ ਵੀ ਘਰੋਂ ਇਨਕਮ ਦੀ ਟੈਨਸ਼ਨ ਹੁੰਦੀ ਹੈ ਵੀ ਕਿੱਥੋਂ ਪੈਸਾ ਆਉਣਾ, ਉਹ ਫਿਰ ਮੇਨਟੇਨ ਕਿਵੇਂ ਕੀਤਾ?
ਹਾਂਜੀ। ਇਹ ਬਾਈ ਤੁਹਾਨੂੰ ਮੈਂ ਦੱਸਦਾ, ਪਿਛਲੇ ਨਵੰਬਰ 'ਚ ਮੈਂ ਬਾਈ ਨਾਲ ਮੇਰੀ ਮੁਲਾਕਾਤ ਹੋਈ। ਜਾਣਦਾ ਤਾਂ ਮੈਂ ਬਾਈ ਨੂੰ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਹੀ ਆ।
ਹੂੰ
ਉਹ ਕੁਛ ਬਾਈ ਆਪ ਨੂੰ ਮੈਨੂੰ ਐਂ ਸੀ ਵੀ ਮੈਂ ਆਪਦੇ ਆਪ 'ਚ ਕੋਚ ਆ, ਹਨਾ, ਵੀ ਮੈਂ ਕਿਸੇ ਕੋਲ ਕਾਹਤੇ ਜਾਵਾਂ।
ਹੂੰ ਹੂੰ ਹਾਂ
ਤੇ ਦੂਜੀ ਗੱਲ ਜਾਣੀ ਕਹਿ ਲਓ ਵੀ ਸਬੱਬ ਜਿਹਾ ਹੀ ਨਹੀਂ ਬਣਿਆ। ਮੈਂ ਮਿਲਣਾ ਚਾਹੁੰਦਾ ਸੀ, ਮੈਨੂੰ ਪਤਾ ਸੀ ਬਾਈ ਸੱਪ ਲੜਿਆ ਸੀਗਾ ਵੀ ਮਰਨੋਂ ਬਚਿਆ ਤਿੰਨ ਚਾਰ ਗਰੀ ਬਾਈ, ਹਨਾ, ਤੇ ਕੋਮਾ 'ਚ ਹੀ ਚਲਿਆ ਗਿਆ ਸੀ ਜਮੀ।
ਅੱਛਾ। ਹੂੰ
ਤੇ ਉਹ ਕਿਵੇਂ ਨਾ ਕਿਵੇਂ ਬਾਈ ਕੁਛ ਮੈਨੂੰ ਕੰਮ ਪੈ ਗਏ, ਕੁਛ ਮੈਂ ਕਦੇ ਬਾਹਰ ਚਲੇ ਗਏ ਕਿਸੇ ਕੰਟਰੀ ਕੁੰਟਰੀ, ਤਾਂ ਮੇਰੇ ਤੋਂ ਮਿਲ ਨਹੀਂ ਹੋਇਆ।
ਹੂੰ ਹੂੰ
ਉਹ ਵਿਆਹ ਤੇ ਬਾਈ ਅਸੀਂ ਮਿਲੇ ਮੁੰਡੇ ਦੇ, ਹਨਾ, ਤੇ ਉੱਥੇ ਦਸ ਪੰਦਰਾਂ ਮਿੰਟ ਲਈ ਬਾਈ ਆਇਆ ਸੀ, ਮੈਂ ਤਿੰਨ ਘੰਟੇ ਖੜਾ ਹੀ ਰੱਖਿਆ ਪਹਿਲੀ ਮੁਲਾਕਾਤ 'ਚ ਹੀ।
ਹੂੰ ਅੱਛਾ।
ਤੇ ਉਹ ਫਿਰ ਬਾਈ ਕਹਿੰਦਾ ਵੀ ਤੂੰ ਆਈਂ ਮੇਰੇ ਕੋਲ ਆ ਕੇ ਜਾਈਂ, ਤੇ ਮੈਂ ਗਿਆ ਪੰਜ ਚਾਰ ਦਿਨ ਬਾਈ ਐਂ, ਹਨਾ, ਵੀ ਵਧੀਆ ਸਾਡੀ ਬੌਂਡਿੰਗ ਭਾਈਆਂ ਵਾਂਗੂ ਬਣ ਗਈ।
ਹਾਂ ਹਾਂ
ਹੁਣ ਵੀ ਕਹਿ ਲਓ ਕੋਚ ਤਾਂ ਇਹ ਨਹੀਂ ਵੀ ਬਾਈ ਪੈਸੇ ਪੂਸੇ ਵਾਲਾ, ਹਨਾ, ਵੀ ਮੈਂ ਇੱਕ ਰੁਪਈਆ ਨਹੀਂ ਬਾਈ ਨੂੰ ਅੱਜ ਤੱਕ ਦਿੱਤਾ।
ਹੂੰ ਅੱਛਾ।
ਦੂਜਾ ਸਪਲੀਮੈਂਟ ਵੀ ਬਾਈ ਪੱਲਿਓਂ ਹੀ ਦੇ ਦਿੰਦਾ ਕਈ ਵਾਰ, ਖਾ ਲਾ ਯਾਰ ਕੁਛ ਨਹੀਂ ਹੁੰਦਾ ਐਂ ਕਹਿ ਕੇ।
ਅੱਛਾ।
ਤੇ ਬਾਕੀ ਮਹੀਨੇ ਦੋ ਦੋ ਕੁ ਮਹੀਨਿਆਂ ਬਾਅਦ ਬਾਈ ਨੇ ਮੈਨੂੰ ਐਂ ਕਹਿੰਦਾ ਸੀ, ਕਹਿੰਦਾ ਵੀ ਤੈਨੂੰ ਕਹਿੰਦਾ ਜਿੱਥੇ ਮੈਂ ਆ ਵੀ ਤੈਨੂੰ ਮੈਂ ਆਪਦੇ ਆਪ ਤੋਂ ਵੀ ਉੱਤੇ ਲੈ ਕੇ ਜਾਣਾ, ਵੀ ਜਿੱਥੇ ਮੈਂ ਜਿੱਥੇ ਤੱਕ ਪਹੁੰਚਿਆ ਵੀ ਤੈਨੂੰ ਉਦੋਂ ਵੀ ਉੱਤੇ ਲੈ ਕੇ ਜਾਣਾ।
ਹੂੰ ਹੂੰ
ਤੇ ਹੁਣ ਬਾਈ ਜੇ ਬੰਦੇ ਨੇ ਇੰਨਾ ਆਪਣੇ ਤੇ ਭਰੋਸਾ ਕੀਤਾ, ਫਿਰ ਆਪਾਂ ਤਾਂ ਬਾਈ ਸਾਰਾ ਕੁਝ ਹੀ ਸਮਰਪਿਤ ਕਰਤਾ ਵੀ ਜਿੱਥੇ ਇੱਕ ਤੱਕ ਲੈ ਜਾਣਗੇ ਜਾਵਾਂਗੇ, ਜਦੋਂ ਕਹਿਣਗੇ ਬਸ ਤਾਂ ਬਸ।
ਹੂੰ ਬਲਪ੍ਰੀਤ, ਜੇਕਰ ਗੱਲ ਕੀਤੀ ਜਾਵੇ, ਜੇਕਰ ਜਦੋਂ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਜਾਂ ਮੁਕਾਬਲੇ ਹੁੰਦੇ ਆ, ਕਿਤੇ ਕਿਤੇ ਜਾਣ ਦਾ ਮੌਕਾ ਮਿਲਿਆ ਇਸ ਤੋਂ ਪਹਿਲਾਂ?
ਹਾਂਜੀ ਬਾਈ। ਹਾਂਜੀ ਬਾਈ, ਮੈਂ ਗਿਆ ਵਾਂ, ਮੈਨੂੰ ਉੱਥੇ ਸਨਮਾਨਿਤ ਵਗੈਰਾ ਵੀ ਕੀਤਾ, ਕਿਉਂਕਿ ਮੇਰਾ ਵੀਰੇ ਵਧੀਆ ਜਾਣੀ ਮੈਂ ਨਾ ਫਿਟਨੈਸ ਦੇ ਨਾਲ ਮੋਟੀਵੇਸ਼ਨ ਵੀ ਮੇਰਾ ਜਿਹੜਾ ਕੰਟੈਂਟ ਆ ਮੈਂ ਰੀਲਾਂ 'ਚ ਪਾਉਂਦਾ ਇੰਸਟਾਗ੍ਰਾਮ 'ਤੇ, ਵੀ ਯੂਥ ਆ ਨਾ ਜਿਹੜਾ ਬਾਈ ਗਰੀਬ ਘਰੋਂ ਆ ਮੁੰਡੇ, ਉਹ ਬਾਈ ਢੇਰੀ ਜਿਹੀ ਢਾਹ ਜਾਂਦੇ ਆ, ਕਿਉਂਕਿ ਬਾਈ ਸੋਸ਼ਲ ਮੀਡੀਆ ਨੇ ਨਾ ਸਹੀ ਗੱਲ ਦੱਸਾਂ ਵੀ ਬੇੜਾ ਗਰਕ ਕੀਤਾ ਹੋਇਆ ਸਾਡੇ ਲਈ।
ਹੂੰ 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 ਹੂੰ
ਮੇਰੇ ਲਈ ਵਧੀਆ ਉਹ ਮੈਂ ਉਦੋਂ ਇਨਕਮ ਜਨਰੇਟ ਕਰਦਾ, ਪਰ ਅਸਲ 'ਚ ਬਾਈ ਜਿਵੇਂ ਨਾ ਅਟੈਂਸ਼ਨ ਸਪੈਮ ਘੱਟ ਗਿਆ, ਤੁਹਾਨੂੰ ਵੀ ਪਤਾ ਹੋ ਰੀਲ ਆ ਕਿੱਥੇ ਬਾਈ।
ਹੂੰ ਹੂੰ ਹੂੰ
ਤੁਸੀਂ ਹੁਣ ਤੁਹਾਡੇ ਟਾਈਮ 'ਚ ਪਹਿਲਾਂ ਤੁਸੀਂ ਦੇਖਦੇ ਹੋਵੋਗੇ ਫਿਲਮ ਦੇਖਣ, ਚਲੋ ਤੁਸੀਂ ਮੇਰੇ ਤੋਂ ਦਸ ਸਾਲ ਵੱਡੇ ਹੋ ਨਾ, ਵੀ ਫਿਲਮ ਦੇਖਣੀ ਹੁੰਦੀ ਸੀਗੀ ਵੀ ਸਾਰਾ ਐਂ ਹਫ਼ਤੇ ਬਾਅਦ ਆਉਂਦੀ ਹੁੰਦੀ ਸੀ ਇੱਕ ਫਿਲਮ।
ਹੂੰ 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 ਹੂੰ
ਹੁਣ ਬਾਈ ਤੀਹ ਸਕਿੰਟ ਦੀ ਰੀਲ ਆ ਨਾ, ਉਹਦੇ 'ਚ ਵੀਰੇ ਯਾਰ ਕੁਛ ਬੰਦਾ ਦੱਸ ਸਕਦਾ ਕੱਢਣ ਨੂੰ ਪਾਉਣ ਨੂੰ।
ਹੂੰ ਕੱਢਣ ਨੂੰ ਨਾ ਪਾਉਣ ਨੂੰ। ਹੂੰ
ਤੁਸੀਂ ਹੁਣ ਦਸ ਰੀਲਾਂ ਦੇਖ ਲਓ, ਤੁਹਾਨੂੰ ਪਤਾ ਨਹੀਂ ਹੋਣਾ ਵੀ ਮੈਂ ਪਹਿਲੀ ਕਿਹੜੀ ਦੇਖ ਲਈ, ਹਨਾ।
ਹੂੰ
ਦੂਜੀ ਗੱਲ ਬਾਈ ਜਿਹੜੇ ਆ ਸ਼ੋਅ ਚੱਲਦੇ ਆ ਬਿੱਗ ਬੌਸ ਵਗੈਰਾ, ਇਹਨਾਂ ਨੇ ਬਾਈ ਬੰਦੇ ਦਾ ਮਾਈਂਡ ਸੈਟ ਹੀ ਐਂ ਬਣਾਤਾ ਵੀ ਅਸੀਂ ਲੋਕਾਂ ਦੀ ਨਿੱਜੀ ਜ਼ਿੰਦਗੀ 'ਚ ਝਾਕੀਏ।
ਹੂੰ ਹੂੰ
ਉਹ ਹੁਣ ਜਿਵੇਂ ਤੁਸੀਂ ਦੇਖਿਆ ਬਾਕੀ ਵੀ ਕਿਹੜੀਆਂ ਰੀਲਾਂ ਜ਼ਿਆਦਾ ਚੱਲਦੀਆਂ ਵਾ, ਠੀਕ ਆ, ਵੀ ਸਲੋ ਮੋਸ਼ਨ 'ਚ ਤੁਰ ਕੇ ਆ ਗਏ, ਜਾਂ ਜਿਹੜੇ ਬੰਦਿਆਂ ਤੋਂ ਕੁੜੀਆਂ ਵੱਲ ਜਾਈ ਜਾਂਦੇ ਆ ਨਾ, ਵੀ ਉਹ ਵੀ ਉਹ ਇਹਦਾ ਕਿੰਨਾ ਟ੍ਰੈਂਡ ਚੱਲਿਆ ਹੋਇਆ।
ਹੂੰ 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 ਹੂੰ
ਸੋ ਆਪਣੀ ਬਈ ਧਰਤੀ ਆ ਜਿਹੜੀ, ਤੁਹਾਨੂੰ ਪਤਾ ਵੀ ਇਹ ਲਹੂ ਡੋਲ ਡੋਲ ਕੇ ਆ ਨਾ ਆਪਣੇ ਯੋਧੇ ਸੂਰਮਿਆਂ ਨੇ ਬਣਾਈ ਹੋਈ ਆ, ਤੇ ਆ ਰੀਲਾਂ ਨੇ ਬਈ ਇਹਦਾ ਜਾਣੀ ਘਾਣ ਕੀਤਾ ਪਿਆ ਜਮੀ।
ਹੂੰ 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 ਜੇਕਰ ਬਾਈ ਤੁਸੀਂ ਜਦੋਂ ਆਪਣਾ ਸੋਸ਼ਲ ਮੀਡੀਆ ਤੇ ਤੁਹਾਡਾ ਪੇਜ ਦਾ ਨਾਮ ਕੀ ਹੈ ਬਈ ਦੱਸੋ ਪਹਿਲਾਂ।
ਬਲਪ੍ਰੀਤ ਸੇਖੋਂ ਵਨ ਮੇਰੀ ਆਈਡੀ ਆ, ਮੈਂ ਇਹਨੂੰ ਚੇਂਜ ਕਰਕੇ ਬਲਪ੍ਰੀਤ ਸੇਖੋਂ ਦਾਖਾ ਰੱਖਣ ਲੱਗਿਆ।
ਠੀਕ। ਜੇ ਬਾਈ ਜਦੋਂ ਤੁਸੀਂ ਪੇਜ ਤੇ ਮੋਟੀਵੇਸ਼ਨਲ ਸਪੀਚ ਦਿੰਦੇ ਹੋ, ਮਾੜਾ ਜਿਹਾ ਕੈਮਰੇ ਵੱਲ ਦੇਖ ਕੇ ਦੱਸੋ ਕੀ ਬੋਲਦੇ ਹੁੰਦੇ ਹੋ, ਇੱਕ ਅੱਧੀ ਜੇ ਰੀਲ ਟਾਈਪ ਦੱਸਣਾ ਹੋਵੇ
ਹਾਂਜੀ ਬਾਈ, ਜਿਵੇਂ ਹੁਣ ਮਤਲਬ ਰੀਲ ਬਣਾਉਣੀ ਹੋਵੇ ਜੇ ਮੈਂ ਹੂੰ ਇਹਦੇ 'ਚ ਬਾਈ ਆਪਾਂ ਪੁਰਾਣੇ ਟਾਈਮਾਂ ਦੀ ਗੱਲ ਕਰਦੇ ਹਾਂ, ਠੀਕ ਆ, ਆਪਣੇ ਗੁਰੂ ਗੋਬਿੰਦ ਸਿੰਘ ਜੀ ਸੀਗੇ ਤੇ ਉਹਨਾਂ ਨੇ ਆਪਣੇ ਲਈ ਪੂਰਾ ਆਪਦਾ ਪਰਿਵਾਰ ਵਾਰਤਾ ਹਨਾ ਵੀ ਆਪਦੇ ਸੱਤ ਜਿਵੇਂ ਸੱਤ ਜੀ ਵਾਰਤੇ ਜਿਹੜੇ ਵੀ ਆਪਦੇ ਪਰਿਵਾਰ ਦੇ ਸੀਗੇ।
ਮੰਨ ਲਓ। ਹੂੰ
ਤੇ ਆਪਣੇ ਅੱਜ ਦੇ ਟਾਈਮ 'ਚ ਇੰਨਾ ਕੁ ਵੀ ਜਿਗਰਾ ਹੈ ਨਹੀਂ ਵੀ ਆਪਾਂ ਆਪਦੇ ਆਪ ਨੂੰ ਮਾੜਾ ਜਿਹਾ ਵੀ ਕਸ਼ਟ ਦੇ ਸਕੀਏ। ਹੁਣ ਬੰਦਾ ਏਸੀ 'ਚ ਪਿਆ ਵਾ, ਉਹਨੇ ਸਾਰਾ ਦਿਨ ਪਿਆ ਰਹਿਣਾ, ਉਹਨੂੰ ਇਹ ਨਹੀਂ ਵੀ ਮੈਂ ਉੱਠ ਕੇ ਆਪਦੀ ਫਿਟਨੈਸ ਲਈ ਕੁਛ ਕਰ ਲਾਂ। ਸਮਾਜ ਲਈ ਤਾਂ ਦੂਰ ਦੀ ਗੱਲ, ਉਹ ਬੰਦਾ ਆਪਦਾ ਪਾਣੀ ਨਹੀਂ ਚੱਕ ਕੇ ਪੀ ਸਕਦਾ। ਸੋ ਕਿੱਥੇ ਹੈ ਨਾ ਉਹ ਬੰਦੇ ਸੀ ਜਿਹੜੇ ਕਹਿੰਦੇ ਆ ਵੀ ਜੰਗਲ 'ਚ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ, ਤੇ ਕਿੱਥੇ ਆਪਾਂ ਵਾਂ ਵੀ ਏਸੀ 'ਚੋਂ ਹਿੱਲ ਨਹੀਂ ਸਕਦੇ। ਸੋ ਥੋੜਾ ਜਿਹਾ ਸੋਚਣ ਦੀ ਲੋੜ ਆ ਵੀ ਜਿਹੜਾ ਬੰਦਾ ਆਪਦੇ ਪੈਰਾਂ ਤੇ ਖੜਾ ਉਹ ਸਮਾਜ ਬਾਰੇ ਸੋਚੇ ਵੀ ਕਿਸੇ ਨੂੰ ਚੱਲ ਜੇ ਸੌ ਰੁਪਿਆ ਕਮਾਉਂਦਾ ਤਾਂ ਵਿੱਚੋਂ ਇੱਕ ਰੁਪਿਆ ਦੇ ਸਕੇ, ਤੇ ਜੇ ਬੰਦਾ ਆਪਦੇ ਲਈ ਨਹੀਂ ਕੁਛ ਕਰ ਰਿਹਾ ਤਾਂ ਉਹ ਘੱਟੋ ਘੱਟ ਆਪਦੇ ਲਈ ਕਰੇ। ਤੇ ਕਿਉਂਕਿ ਜਿਹੜੇ ਮਤਲਬ ਕੀ ਕਹਿ ਲਓ ਪੰਜਾਬ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਇਸ ਕਰਕੇ ਆ ਵੀ ਵੰਡ ਛਕੋ, ਜਿਹੜਾ ਆਪਾਂ ਕਹਿੰਦੇ ਆ ਨਾ ਵੀ ਵੰਡ ਛਕੋ, ਤਾਂ ਜਿਹੜਾ ਬੰਦਾ ਆਪਦੇ ਲਈ ਕੁਝ ਕਰ ਸਕਦਾ ਵਾ ਉਹ ਦੂਜਿਆਂ ਲਈ ਕਰੇ। ਇਹ ਨਹੀਂਗਾ ਵੀ ਸੈਲਫਿਸ਼ ਬਣ ਜਾਓ। ਹੁਣ ਤੁਸੀਂ ਦਿੱਲੀ ਬੰਬੇ ਵੱਲ ਚਲੇ ਜਾਓ, ਉੱਥੇ ਕਹੇ ਤੋਂ ਰਾਹ ਪੁੱਛ ਲਿਓ, ਬੰਦਾ ਰਾਹ ਨਹੀਂ ਦੱਸ ਸਕਦਾ। ਸੋ ਇੰਨਾ ਕੀ ਮੇਰੀ ਬੇਨਤੀ ਹੈ ਸਾਰੇ ਪੰਜਾਬ ਲਈ ਵੀ ਆਪਦੀ ਹੈਲਪ ਕਰੋ ਪਹਿਲਾਂ, ਆਪਦੇ ਪੈਰਾਂ ਤੇ ਖੜੇ ਹੋਵੋ, ਫਿਰ ਜਿਹੜੇ ਕੋਈ ਗਰੀਬ ਆ, ਮਤਲਬ ਮੰਨ ਲਓ ਕਿਸੇ ਨੂੰ ਐ ਪੈਸਾ ਨਹੀਂ ਦੇਣਾ। ਦੂਜੀ ਗੱਲ ਇੰਨਾ ਕਾ ਵੀ ਜਿਹੜਾ ਬੰਦਾ ਮਿਹਨਤੀ ਆ, ਕੋਈ ਰਿਕਸ਼ੇ ਵਾਲਾ ਕੋਈ ਹੋਰ ਹਨਾ, ਉਹਨੂੰ ਦਸ ਰੁਪਏ ਵੱਧ ਦੇ ਦਿਓ, ਉਹਦੇ ਨਾਲ ਕੁਝ ਨਹੀਂ ਤੁਹਾਡਾ ਘਟਣਾ।
ਬਹੁਤ ਮਤਲਬ ਬਹੁਤ ਸੋਹਣੀ ਤੁਸੀਂ ਸਪੀਚ ਦਿੱਤੀ ਆ ਜਿਹਦੇ ਵਿੱਚ ਤੁਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਰੇ ਦੱਸਤਾ ਤੇ ਨਾਲ ਦੀ ਨਾਲ ਸਾਰਾ ਕੁਝ।
ਹਾਂ, ਇਹ ਮੈਂ ਐਗਜ਼ਾਮਪਲ ਲੈ ਲਈ ਇੱਕ ਹਨਾ ਵੀ ਬਈ ਹੁਣ ਤੁਸੀਂ ਆਪ ਸੋਚੋ ਬਈ ਮੈਨੂੰ ਹੁਣ ਕੋਈ ਕਹੇ ਵੀ ਹਨਾ ਵੀ ਤੇਰੇ ਪਰਿਵਾਰ ਦਾ ਕੋਈ ਜੀ ਅਸੀਂ ਲੈ ਜਾਣਾ, ਮੈਂ ਮਰ ਜੂ ਹਨਾ ਵੀ ਮੈਂ ਜਾਣ ਨਹੀਂ ਦੂੰ। ਉਹ ਬੰਦਾ ਬਈ ਉਹਦਾ ਚਲੋ ਆਪਣਾ ਰੱਬ ਹੀ ਆ ਉਹ, ਵੀ ਉਹਦਾ ਦਿਮਾਗ ਬਈ ਕਿੱਥੇ ਤੱਕ ਸਾਰਾ, ਉਹ ਕਹਿੰਦਾ ਵੀ ਤੇਰਾ ਪਿਤਾ ਉੱਥੇ ਜਾ ਕੇ ਵੀ ਸ਼ਹੀਦ ਕਰ ਦੇਣਾ, ਲੈ ਜਾਓ ਹਨਾ। ਉਹ ਇੰਨੀ ਛੋਟੀ ਉਮਰ 'ਚ ਬਈ ਉਹਨਾਂ ਦਾ ਦਿਮਾਗ ਵੀ ਮੈਂ ਵੀਰੇ ਵੀ ਕਹਿ ਲਓ ਵੀ ਸੋਚ ਨਹੀਂ ਸਕਦੇ ਵੀ ਉਹ ਕਿੱਥੇ ਸੀ ਬੰਦੇ ਜੀ ਉਹ।
ਸਭ ਤੋਂ ਵੱਡੀ ਐਗਜ਼ਾਮਪਲ ਹੈ, ਆਪਾਂ ਫਿਰ ਤੁਹਾਡੀ ਉਸ ਲਾਈਫ ਤੇ ਆ ਜਾਂਦੇ ਆ ਜਦੋਂ ਪਤਾ ਚੱਲਿਆ ਵੀ ਤੁਸੀਂ ਕੰਪੀਟੀਸ਼ਨ ਲਈ ਫਿਲ ਕਰਤਾ ਨਾਮ।
ਹਾਂਜੀ ਹਾਂਜੀ।
ਸਿੰਗਾਪੁਰ ਤੁਹਾਡਾ ਕੰਪੀਟੀਸ਼ਨ ਹੋਇਆ ਥਾਈਲੈਂਡ ਦੇ ਵਿੱਚ, ਤਾਂ ਉਦੋਂ ਕਿਵੇਂ ਘਰ 'ਚ ਗੱਲ ਹੋਈ?
ਥਾਈਲੈਂਡ ਵੀਰੇ। ਹਾਂਜੀ।
ਤੇ ਉੱਥੇ ਜਾਣ ਲਈ ਜਦੋਂ ਪਤਾ ਲੱਗਿਆ ਵੀ ਉੱਥੇ ਫਲਾਈਟ ਤੇ ਬਹਿ ਕੇ ਜਾਣਾ ਪੈਣਾ, ਉਹ ਪੈਸਿਆਂ ਦਾ ਕਿਵੇਂ ਹਿਸਾਬ ਕਿਤਾਬ ਬਣਿਆ?
ਪੈਸੇ ਤਾਂ ਵੀਰੇ ਹੁਣ ਸੁੱਖ ਨਾਲ ਆਪਾਂ ਵਧੀਆ ਕਮਾ ਲੈਂਦੇ ਆ ਜੀ ਹਨਾ, ਤੁਹਾਨੂੰ ਦੱਸਿਆ ਵੀ ਚਲੋ ਵੀ ਵੀਰੇ ਮੈਂ ਬਾਹਰਲਾ ਬਹੁਤ ਟਰਾਈ ਕੀਤਾ ਨਾ, ਕੈਨੇਡਾ ਕਨੂਡਾ ਦਾ, ਵੀਰੇ ਡਿਪਰੈਸ਼ਨ 'ਚ ਹੋ ਗਿਆ ਸੀ ਉਦੋਂ ਤੱਕ ਵੀ ਆਈਲੈਟਸ ਵਗੈਰਾ ਕੀਤੀ ਪਰ ਨਹੀਂ ਜਾ ਹੋਇਆ। ਪਰ ਉਹ ਕਹਿੰਦੇ ਆ ਨਾ ਵੀ ਰੱਬ ਜੋ ਕਰਦਾ ਚੰਗੇ ਲਈ ਕਰਦਾ ਹੁੰਦਾ। ਅੱਜ ਬਈ ਜਿਹੜਾ ਬਾਹਰ ਜਾ ਕੇ ਦੋ ਸ਼ਿਫਟਾਂ ਲਾਉਂਦਾ ਨਾ, ਸੋਲਾਂ ਘੰਟੇ ਕੰਮ ਕਰਦਾ, ਮੈਂ ਉਹ ਤੋਂ ਜ਼ਿਆਦਾ ਕਮਾ ਲੈਂਦਾ ਬਈ, ਤੇ ਉਹ ਵੀ ਆਲਮੋਸਟ ਵਿਹਲਾ ਰਹਿ ਕੇ ਆਪਦਾ ਸ਼ੌਂਕ ਪੂਰ ਕੇ ਜਿਮ 'ਚ ਰਹਿ ਕੇ, ਠੀਕ ਹੈ ਜੀ, ਆਨਲਾਈਨ ਟ੍ਰੇਨਿੰਗ ਦੇ ਥਰੂ ਜਾਂ ਮਤਲਬ ਜਿਵੇਂ ਵੀ ਬ੍ਰਾਂਡਸ ਮੈਨੂੰ ਸਪਲੀਮੈਂਟ ਫ੍ਰੀ 'ਚ ਭੇਜਦੇ ਆ, ਨਾਲ ਪੈਸੇ ਦਿੰਦੇ ਆ ਮਹੀਨੇ ਦੇ। ਸੋ ਇਦਾਂ ਸੋ ਪੈਸੇ ਦਾ ਤਾਂ ਵੀਰੇ ਇੰਨਾ ਔਖਾ ਨਹੀਂ ਹੋਇਆ। ਦੂਜੀ ਗੱਲ ਤੁਹਾਡਾ ਕੁਐਸਚਨ ਸੀਗਾ ਵੀ ਘਰ ਘਰ ਦਾ ਮਾਹੌਲ। ਸੋ ਪਹਿਲਾਂ ਬਈ ਮੈਂ ਦੱਸਣਾ ਨਹੀਂ ਸੀਗਾ ਘਰੇ, ਮੈਨੂੰ ਐ ਮੈਂ ਬਈ ਰੌਲਾ ਨਹੀਂ ਪਾਉਂਦਾ ਹੁੰਦਾ।
ਵੀ ਜਿਹੜਾ ਕੰਮ ਆ ਵੀ ਬਸ ਚਲੋ ਘਰਦਿਆਂ ਨੂੰ ਦੱਸਤਾ ਵੀ ਮੈਂ ਕਟਿੰਗ ਕਰ ਰਿਹਾ ਵਾਂ, ਵੀ ਪਾਣੀ ਵੀ ਮੈਂ ਮਿਣ ਕੇ ਪੀਣਾ।
ਹੂੰ
ਮੈਨੂੰ ਹੁੰਦਾ ਨਾ ਘਰਦਿਆਂ ਨੂੰ ਵੀ ਜੇ ਇੱਕ ਰੋਟੀ ਮੰਗੇ ਤਾਂ ਦੋ ਦਿਓ, ਵੀ ਮੈਨੂੰ ਜੇ ਕਿਸੇ ਨੇ ਵੱਧ ਦੇ ਦਿੱਤੀ ਤਾਂ ਮੈਂ ਰੌਲਾ ਪਾਊਂ।
ਹੂੰ
ਮੇਰੇ ਕੋਲ ਕੰਡਾ ਹੈਗਾ ਵੀਰੇ, ਉਹ ਤੋਲ ਕੇ ਹੈ ਨਾ ਖਾਣ ਵਾਲਾ, ਬਾਈ ਨੇ ਦੱਸ ਦੇਣਾ ਵੀ ਮੇਰੇ ਛੋਟੇ ਭਰਾ ਨੂੰ ਵੀ ਅੱਜ ਇਹਨੂੰ ਇੰਨੇ ਗ੍ਰਾਮ ਸੈਲਡ ਦੇਣਾ ਵਾ, ਇੰਨੇ ਗ੍ਰਾਮ ਇਹਨੂੰ ਸ਼ਿਮਲਾ ਮਿਰਚ ਦੇਣੀ ਆ, ਸੋਡੀਅਮ ਇਹਨੂੰ ਇੱਕ ਗ੍ਰਾਮ ਦੇਣਾ ਨੂਣ, ਅਤੇ ਬਾਕੀ ਕਹਿੰਦੇ ਹੁੰਦੇ ਆ ਆਹ ਚੀਜ਼ਾਂ ਬੋਇਲ ਚਿਕਨ ਜਾਂ ਪ੍ਰੋਟੀਨ ਦੇ ਸਕੂਪ।
ਹੂੰ ਹੂੰ ਹੂੰ
ਸੋ ਉਹ ਬਾਈ ਨੂੰ, ਮੇਰੇ ਛੋਟੇ ਭਰਾ ਨੂੰ ਦੱਸ ਦੇਣਾ, ਇਹਨੇ ਮੈਨੂੰ ਆਪੇ ਲਿਆ ਕੇ ਦੇ ਦੇਣਾ ਵਿਚਾਰੇ ਨੇ, ਮੈਂ ਖਾ ਲੈਣਾ।
ਹੂੰ ਹੂੰ
ਮੈਨੂੰ ਬਹੁਤ ਨਹੀਂ ਪਤਾ ਮੈਂ ਪਿਆ ਵਾਂ, ਆ ਗਏ ਵੀਰੇ ਇੰਨਾ ਟਾਈਮ ਹੋ ਗਿਆ, ਆਹ ਖਾ ਲਾ, ਬਸ ਠੀਕ ਆ।
ਹੂੰ ਅੱਛਾ।
ਸੋ ਘਰੇ ਮੈਂ ਦੱਸਣਾ ਨਹੀਂ, ਪਰ ਮੈਨੂੰ ਦੱਸਣਾ ਪੈ ਗਿਆ ਦਸ ਕੁ ਦਿਨ ਪਹਿਲਾਂ ਵੀ। ਐਂ ਹੁੰਦਾ ਵੀਰੇ ਵੀ ਇਹਨਾਂ ਘਰਦਿਆਂ ਨੂੰ ਐਂ ਹੁੰਦਾ ਵੀ ਹਾਂ ਸਾਡਾ ਮੁੰਡਾ ਚੱਲਿਆ, ਵੀ ਮਾਣ ਜਿਹਾ ਹੋ ਜਾਂਦਾ। ਸੋ ਮੈਨੂੰ ਐਂ ਹੁੰਦਾ ਬਾਈ ਕੰਮ ਕਰਕੇ ਵੀ ਬਸ ਅਗਲੇ ਬਾਰੇ ਸੋਚੋ।
ਹੂੰ
ਹਾਂ
ਜਦੋਂ ਫਲਾਈਟ ਚੜ੍ਹ ਕੇ ਪਹੁੰਚੇ ਉੱਥੇ, ਉੱਥੇ ਜਾ ਕੇ ਕੀ ਮਹਿਸੂਸ ਹੋਇਆ ਕਿ ਹਾਲੇ ਮੈਂ ਉਹਨਾਂ ਲੋਕਾਂ ਨੂੰ ਦੇਖ ਕੇ ਵੀ ਆਹ ਕੁਛ ਕਰਨਾ?
ਹਾਂਜੀ ਵੀਰੇ, ਮੇਰਾ ਨਾ ਅਸਲ 'ਚ ਜਿਵੇਂ ਕਾਰਬੋਹਾਈਡਰੇਟ ਛੱਡ ਦਿੰਦੇ ਹਾਂ ਆਪਾਂ, ਰੋਟੀ ਛੱਡਤੀ, ਪਾਣੀ ਛੱਡ ਦਿੰਦੇ ਹਾਂ, ਸੋ ਦਿਮਾਗ ਇੰਨਾ ਉਦੋਂ ਕੰਮ ਨਹੀਂ ਕਰਦਾ ਹੁੰਦਾ।
ਹੂੰ ਹੂੰ
ਸੋ ਮੇਰੇ ਮੇਰੇ ਕੋਲ ਤਾਂ ਬਾਈ ਨੇ ਜਾਣੀ ਉਹ ਰੱਖੇ ਹੋਏ ਸੀਗੇ ਵੀ ਪੋਹਾ ਜਿਹੜਾ ਹੁੰਦਾ ਜਾਂ ਸੁੱਕੀ ਰੋਟੀ, ਉਦੋਂ ਮੇਰੀ ਸ਼ੁਰੂ ਹੋ ਗਈ ਸੀਗੀ ਵੀ ਬਿਨਾਂ ਚੋਪੜੇ ਜਾਂ ਕਿਸੇ ਚੀਜ਼ ਤੋਂ ਇਕੱਲੀ ਸੁੱਕੀ ਰੋਟੀ ਖਾਣੀ ਹੁੰਦੀ ਆ।
ਹੂੰ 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 ਹੂੰ
ਉਹ ਮੈਥੋਂ ਤੀਹ ਪੈਕ ਕਰਾ ਕੇ ਲੈ ਲੈ ਗਿਆ ਸੀ ਇੰਡੀਆ ਤੋਂ। ਸੋ ਜਦੋਂ ਮੈਨੂੰ ਲੱਗਦਾ ਸੀ ਗਲੂਕੋਸ ਲੈਵਲ ਲੋ ਆ, ਮੈਂ ਡਿੱਗਣ ਵਾਲਾ ਹੁੰਦਾ ਸੀਗਾ, ਮੈਂ ਇੱਕ ਦੋ ਬੁਰਕੀਆਂ ਖਾ ਲੈਣੀ ਜਾਂ ਇੱਕ ਰੋਟੀ ਖਾ ਲੈਣੀ।
ਹੂੰ ਹੂੰ
ਸੋ ਜਦੋਂ ਮੈਂ ਜਾ ਕੇ ਉੱਥੇ ਪੈ ਗਿਆ ਤਾਂ ਬਾਈ ਹੁਣਾਂ ਨੇ, ਜਿਵੇਂ ਹੁਣ ਮੰਨ ਲਓ ਮੇਰਾ ਕੋਚ ਆ ਹਨਾ, ਬਾਈ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਂ ਭੱਜ ਕੇ ਫੜਾਉਂਦਾ, ਬਾਈ ਆਹ ਲਓ। ਉੱਥੇ ਇਹਨਾਂ ਨੇ ਆਹੀ ਕੰਮ ਕੀਤਾ, ਜੇ ਮੈਨੂੰ ਪਾਣੀ ਦੀ ਲੋੜ ਆ, ਐਂ ਕਰਕੇ ਬਾਈ ਪਾਣੀ ਪਾਣੀ ਬਾਈ ਨੇ ਜਾ ਕੇ ਲੈ ਕੇ ਆਉਣਾ, ਜਾਂ ਕਹਿ ਲਓ ਤੂੰ ਇੱਥੇ ਬੈਠ ਮੈਂ ਤੈਨੂੰ ਚੌਲ ਲਿਆ ਕੇ ਦਿੰਦਾ ਸੈਵਨ ਇਲੈਵਨ ਸਟੋਰ ਤੋਂ, ਵੀ ਜਾਣੀ ਜਵਾਕ ਨੂੰ ਜਿਵੇਂ ਆਪਾਂ ਰੱਖਦੇ ਹੁੰਦੇ ਆ। ਉਹ 'ਚ ਫਿਰ ਬਾਈ ਨੇ ਫੋਨ ਲਾਈ ਜਾਣਾ ਵੀ ਹਾਂ ਵੀ ਹੈਲੋ ਵੀ ਹੈਗਾ ਵਾ, ਵੀ ਕਿਤੇ ਤੇਰਾ ਗਲੂਕੋਸ ਲੈਵਲ ਲੋ ਹੋ ਗਿਆ, ਡਿੱਗ ਪਿਆ।
ਹੂੰ। ਅੱਛਾ ਬਈ, ਇੰਨਾ ਹਾਰਡ ਵਰਕ ਹੁੰਦਾ ਇਹਦੇ, ਇਹ ਤਾਂ ਬੰਦਾ ਐ ਆ ਵੀ ਮੈਂ ਚੱਲਿਆ।
ਵੀ ਬਾਈ ਤੁਸੀਂ ਸਮਝ ਲਓ ਯਾਰ ਵੀਰੇ ਵੀ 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 ਮੌਤ ਨੂੰ ਐ ਇੱਥੇ ਖੜਾ ਹੁੰਦਾ ਵੀ ਆਹ ਮੂਹਰੇ ਆਹ ਕੰਧ ਆ, ਜਿਵੇਂ ਮੌਤ ਆ ਇੱਥੇ ਖੜਾ ਵਾਂ, ਵੀ ਉਹ ਹਿਸਾਬ ਹੁੰਦਾ ਵੀ ਕੱਲੀ ਕੱਲੀ ਚੀਜ਼ ਵਿਟਾਮਿਨ ਸੀ ਦੀਆਂ ਇੰਨੀਆਂ ਗੋਲੀਆਂ ਲੈ ਲਈਆਂ ਸੀ ਉਹ ਤੂੰ ਤੂੰ ਲੈਮਸੀ ਲੈ ਲਈ, ਵਿਟਾਮਿਨ ਈ ਦੇ ਅੱਜ ਕਿੰਨੇ ਕੈਪਸੂਲ, ਕਈ ਵਾਰ ਬਾਈ ਭੁੱਲ ਜਾਂਦਾ ਦਿਮਾਗ 'ਚ ਬੰਦੇ ਨਿਕਲ ਜਾਂਦਾ, ਫਿਰ ਗਾਲਾਂ ਕੱਢਣੀਆਂ ਤੂੰ ਐਂ ਤੂੰ ਸਮਝਦਾ ਨਹੀਂ ਇਹ ਉਹ।
ਹੂੰ ਹੂੰ ਹੂੰ
ਸੋ ਕੱਲ ਇੱਕ ਇੱਕ ਗ੍ਰਾਮ ਦਾ ਵੀਰੇ ਹਿਸਾਬ ਕਿਤਾਬ ਵੀ ਰੱਖ ਕੇ ਚੱਲਣਾ ਪੈਂਦਾ।
ਇਹ ਜਿਹੜੇ ਸੁਣਨ ਵਾਲੇ ਬਹੁਤ ਡਰਦੇ ਹੋਣੇ ਆ, ਇਹ ਫਿਰ ਕੰਟਰੋਲ ਹੋ ਜਾਂਦਾ ਬੋਡੀ ਤੇ ਵੀ ਕੋਈ ਚੱਕਰ ਨਹੀਂ, ਤਾਂ ਨਾਰਮਲ ਜਿਹਾ ਗੱਲ ਆ।
ਹਾਂ ਵੀਰੇ ਪਤਾ ਗੱਲ ਕੀ ਆ, ਦੇਖੋ ਜੀ ਆਪਾਂ ਹੁਣ ਬਈ, ਹੁਣ ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਮੈਂ ਪਿੰਡ ਪਹੁੰਚਿਆ ਬਈ ਹਨਾ, ਇੰਨਾ ਵਧੀਆ ਸਵਾਗਤ ਕੀਤਾ ਤੇ ਮੇਰੇ ਪਿੰਡ ਵਾਲਿਆਂ ਨੇ ਮੈਨੂੰ ਉਹਨਾਂ ਨਾਲ ਕੰਪੇਅਰ ਕੀਤਾ ਜਿਹੜੇ ਵੀ ਉੱਨੀ ਸੌ ਸੰਤਾਲੀ ਵੇਲੇ ਹਨਾ ਜਾਂ ਇੱਕ ਜਰਨਲ ਸੀ ਆਪਣੇ ਪਿੰਡ ਦਾ ਤੇ ਲਿਖਾਰੀ ਸੀਗੇ ਹਨਾ, ਵੀ ਉਹ ਮਹਾਨ ਸ਼ਖਸੀਅਤ ਆ ਨਾ ਮੈਨੂੰ ਕੰਪੇਅਰ ਕੀਤਾ ਬਾਈ ਜਵਾਕ ਨੂੰ, ਮੈਂ ਇੰਨੇ ਜੋਗਾ ਹੈ ਨਹੀਂਗਾ।
ਹਾਂ। ਹੂੰ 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 ਹੂੰ
ਸੋ ਬਾਈ ਜੇ ਐਡਾ ਕੋਈ ਹਾਸਲ ਕਰਨਾ ਤਾਂ ਮੈਨੂੰ ਲੱਗਦਾ ਵੀਰੇ ਵੀ ਮੌਤ ਨੂੰ ਆਪਾਂ ਕੋਈ ਬੜਾ ਉਹ ਨਹੀਂ ਸਮਝ ਸਕਦੇ ਵੀ ਵੀ ਉੱਥੇ ਕੁ ਤੱਕ ਜਾਣਾ ਪੈਣਾ ਆਪਾਂ ਨੂੰ, ਵੀ ਮੌਤ ਦੇ ਨਾਲ ਰੂਬਰੂ ਹੋਣਾ ਪੈਣਾ ਵਾ।
ਹੂੰ ਹੂੰ ਹੂੰ
ਸੋ ਇਹਦਾ ਆਪਾਂ ਡਰ ਡੂਰ ਬਾਈ ਕੱਢਿਆ ਹੋਇਆ ਵਾ, ਇਹਦਾ ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ
ਅੱਛਾ, ਥੋੜਾ ਜਿਹਾ ਆਪਾਂ ਬੇਸਿਕ ਕੁਐਸਚਨ 'ਤੇ ਆ ਜਾਂਦੇ ਹਾਂ, ਆਪਾਂ ਆਖਰੀ ਸਵਾਲਾਂ ਤੇ ਵੀ ਆ ਜਾਂਦੇ ਹਾਂ।
ਜ਼ਰੂਰ। ਹਾਂਜੀ
ਜਦੋਂ ਉੱਥੇ ਬਾਡੀ ਬਿਲਡਿੰਗ ਕੰਪੀਟੀਸ਼ਨ ਚੱਲੇ, ਦਸ ਖਿਡਾਰੀ ਤੁਹਾਡੇ ਨਾਲ ਹੋਣੇ ਆ ਹਨਾ, ਕੰਪੀਟੀਟਰ ਹੋਣੇ ਆ, ਤੁਹਾਨੂੰ ਮੌਕਾ ਮਿਲਿਆ, ਉਸ ਮਾਹੌਲ ਤੋਂ ਬਾਅਦ ਜਦੋਂ ਇੱਕ ਅਨਾਉਂਸਮੈਂਟ ਹੁੰਦੀ ਹੈ ਕਿ ਬਲਪ੍ਰੀਤ ਗੋਲਡ ਮੈਡਲਿਸਟ, ਉਹ ਕਿਵੇਂ ਹੋਇਆ ਮਾਹੌਲ, ਕਿਵੇਂ ਬਣਿਆ?
ਹਾਂਜੀ ਹਾਂਜੀ ਵੱਧਦੀ ਸੀ। ਹਾਂਜੀ ਹਾਂਜੀ ਹਾਂਜੀ।
ਵੀਰੇ ਤੁਹਾਨੂੰ ਮੈਂ ਦੱਸਦਾ ਜੀ, ਪਹਿਲਾਂ ਨਾ ਜਦੋਂ ਮੇਰੀ ਕੈਟਾਗਰੀ ਸੀ, ਸਪੋਰਟਸ ਮਾਡਲ ਕੈਟਾਗਰੀ ਸੀਗੀ, ਉਹ 'ਚ ਮੇਰੀ ਥਰਡ ਪਲੇਸ ਸੀਗੀ, ਜਾਣੀ ਮੇਰੇ ਤੋਂ ਤਗੜੇ ਬੋਡੀ ਬਿਲਡਰ ਵੀ ਸੀ ਉਹਦੇ 'ਚ।
ਹੂੰ ਹੂੰ ਅੱਛਾ। ਹੂੰ
ਤੇ ਅਸੀਂ ਐਂ ਜਦੋਂ ਖੜ੍ਹੇ ਤੇ ਮੈਨੂੰ ਨਹੀਂ ਲੱਗਿਆ ਸੀ ਵੀ ਮੇਰੀ ਥਰਡ ਪਲੇਸ, ਮੈਨੂੰ ਐਂ ਵੀ ਪੰਜਵੇਂ ਛੇਵੇਂ 'ਤੇ ਆਊਂ ਮੈਂ।
ਅੱਛਾ।
ਤੇ ਪਰ ਉਹ ਬਾਈ ਨੈਸ਼ਨਲ ਜੱਜ ਆ ਹੈ ਨਾ, ਜਿਹੜਾ ਮੇਰਾ ਕੋਚ ਆ, ਉਹ ਮਗਰ ਖੜਾ ਸੀ ਬੈਕ ਸਟੇਜ 'ਤੇ।
ਹੂੰ
ਇਹਨੂੰ ਪਹਿਲਾਂ ਹੀ ਪਤਾ ਲੱਗ ਗਿਆ ਵੀ ਇਹਨੇ ਦੇਖ ਲਿਆ ਵੀ ਐਂ ਕਰਕੇ ਮਸਲ ਡੈਫੀਨੇਸ਼ਨ ਵੀ ਹੈ ਨਾ, ਸਿਮਟਰੀ ਵਗੈਰਾ ਸਾਰਾ ਕੁਛ, ਵੀ ਇਹਦੀ ਤੀਜੀ ਗਾ ਜੀ।
ਅੱਛਾ। ਹਾਂ।
ਬਾਈ ਲਾਈਵ ਹੋ ਗਿਆ ਇੰਸਟਾਗ੍ਰਾਮ 'ਤੇ ਆਪਦੇ 'ਤੇ, ਮੈਨੂੰ ਨਹੀਂ ਸੀ ਪਤਾ।
ਅੱਛਾ। ਅੱਛਾ।
ਤੇ ਮੈਨੂੰ ਲੱਗਾ ਕਿਤੇ ਵੀਡੀਓ ਬਣਾਉਂਦਾ, ਬਾਈ ਨੇ ਹਾਕ ਮਾਰੀ, ਮੈਂ ਕਿਹਾ ਐਂ ਕਰਕੇ ਮੈਂ ਡੌਲਾ ਜਿਹਾ ਦਿਖਾਤਾ, ਤੇ ਉਹ ਮੇਰੇ ਘਰ ਦੇ ਘੁਰ ਦੇ ਸਾਰੇ ਦੇਖਦੇ ਸੀਗੇ।
ਹਾਂ।
ਤੇ ਥਰਡ ਪਲੇਸ ਜਦੋਂ ਬੋਲੀ, ਮੈਨੂੰ ਸਮਝ ਨਹੀਂ ਆਇਆ ਵੀ ਮੇਰਾ ਨਾਮ ਬੋਲਿਆ।
ਅੱਛਾ। ਹਾਂ।
ਤੇ ਉਹ ਫਿਰ ਇਸ਼ਾਰਾ ਇਸ਼ੂਰਾ ਕੀਤਾ, ਇੱਕ ਮੂਹਰੇ ਹੋਰ ਇੰਡੀਅਨ ਅਫੀਸ਼ੀਅਲ ਸੀਗਾ ਆਪਣੇ ਐਫ ਆਈ ਐਫ ਦਾ, ਤੇ ਉਹਨਾਂ ਨੇ ਮੈਨੂੰ ਹਾਕ ਮਾਰੀ।
ਹਾਂ। ਹੂੰ
ਫਿਰ ਮੈਂ ਅੱਗੇ ਤੀਜਾ ਮੈਡਲ ਜਦੋਂ ਪਵਾਇਆ, ਮੈਂ ਬਾਈ ਉਹਨੇ 'ਚ ਸੈਟੀਸਫਾਈਡ ਹੋ ਗਿਆ। ਮੈਂ ਕਿਹਾ ਵੀ ਚੱਲ ਇੱਥੇ ਆ ਕੇ ਮੈਡਲ ਪੈ ਗਿਆ, ਬਹੁਤ ਵੱਡੀ ਗੱਲ ਆ ਵੀ, ਬਸ ਓਕੇ ਆ।
ਬਹੁਤ ਵਧੀਆ। ਹਾਂ।
ਤੇ ਫਿਰ ਅਗਲਾ ਕੰਪੀਟੀਸ਼ਨ ਸੀਗਾ ਚਾਰ ਪੰਜ ਘੰਟਿਆਂ ਬਾਅਦ, ਉਹ ਬਾਈ ਨੇ ਦੱਸਤਾ, ਕਹਿੰਦਾ ਵੀ ਹੁਣ ਖਾਈ ਚੱਲੀ, ਵੀ ਤੇਰਾ ਵੀ ਮਤਲਬ ਸਰੀਰ 'ਚ ਜਾਨ ਵੀ ਰਹਿਣੀ ਚਾਹੀਦੀ ਆ, ਮਸਲ ਵੀ ਆਪਾਂ ਓਕੇ ਰੱਖਣੇ ਆ, ਤੇ ਢਿੱਡ 'ਚ ਵੀ ਪਾਣੀ ਨਹੀਂ ਭਰਨਾ ਚਾਹੀਦਾ, ਜਿਵੇਂ ਐਬਸ ਦੇ ਨਾ ਆਲੇ ਦੁਆਲੇ ਉਹ ਜਦੀ ਬਾਈ ਪਾਣੀ ਵਾਟਰ ਰਿਟੈਂਸ਼ਨ ਹੋਣ ਲੱਗ ਜਾਂਦੀ ਆ, ਵੀ ਉਸ ਹਿਸਾਬ ਨਾਲ ਖਾਈ।
ਅੱਛਾ। ਹੂੰ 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 ਅੱਛਾ।
ਮੈਂ ਖਾਈ ਗਿਆ ਬਾਈ ਉਵੇਂ ਹੀ।
ਹੂੰ
ਤੇ ਉਹ ਜਦੋਂ ਦੂਜੀ ਕੈਟਾਗਰੀ ਸੀ ਗੋਲਡ ਆਇਆ ਜੀ ਚੋਂ, ਉਹ 'ਚ ਤਾਂ ਬਾਈ ਮੈਂ ਐਂ ਗਿਆ ਸੀ ਯਾਰ ਆ ਗਿਆ ਆ ਗਿਆ, ਨਹੀਂ ਤਾਂ ਨਾ ਸੀ।
ਹੂੰ
ਉਹ ਜਾਣੀ ਚਾਰ ਪੰਜ ਕੈਟਾਗਰੀ ਨਾ weight ਦੇ ਹਾਈਟ ਦੇ ਅਕੋਰਡਿੰਗ ਸਾਨੂੰ ਇਕੱਠਿਆਂ ਨੂੰ ਚਾੜਿਆ ਹੋਇਆ ਸੀ ਸਾਰਿਆਂ ਨੂੰ ਸਟੇਜ 'ਤੇ।
ਹੂੰ ਹੂੰ
ਤੇ ਜਦੋਂ ਮੇਰੇ ਤੋਂ ਵੱਡੀ ਕੈਟਾਗਰੀ ਵਾਲੇ ਨੂੰ ਗੋਲਡ ਮਿਲਿਆ, ਤੇ ਮੈਂ ਕਿਹਾ ਵੀ ਹੁਣ ਇਹਨਾਂ ਨੂੰ ਦੇਣਗੇ ਪਹਿਲਾਂ ਸਿਲਵਰ ਤੇ ਦੂਜਾ ਬ੍ਰੌਂਜ, ਪਰ ਜਿਵੇਂ ਆਪਾਂ ਜਿਵੇਂ ਪਹਿਲਾਂ ਹੁੰਦਾ ਬ੍ਰੌਂਜ ਸਿਲਵਰ ਆਪਣੇ ਐਂ ਦਿੰਦੇ ਆ, ਉਹਨਾਂ ਨੇ ਉਹਨੂੰ ਗੋਲਡ ਦਿੱਤਾ।
ਹੂੰ ਯੈਸ।
ਉਹ ਮੁੜ ਕੇ ਮੇਰਾ ਟੈਗ ਨੰਬਰ ਬੋਲੀ ਜਾਣ ਥ੍ਰੀ ਥ੍ਰੀ ਜ਼ੀਰੋ ਬਲਪ੍ਰੀਤ ਸਿੰਘ, ਮੈਂ ਝਾਕੀ ਜਾਵਾਂ ਇੱਧਰ ਉੱਧਰ, ਮੈਨੂੰ ਪਤਾ ਹੀ ਨਹੀਂ।
ਹੂੰ
ਤੇ ਉਹ ਦੂਜੀ ਵਾਰ ਫੇਰ ਉਹਨੇ ਨਾਂ ਬੋਲਿਆ, ਮੈਂ ਕਿਹਾ ਹੈ ਵੀ ਮੇਰਾ, ਮੈਂ ਕਿਹਾ ਮੈਨੂੰ ਕਿਹੜਾ ਮੈਡਲ ਦੇਣਾ ਇਹਨਾਂ ਨੇ ਵੀ ਗੋਲਡ ਨੂੰ, ਤੇ ਮੈਂ ਕਿਹਾ ਸਿਲਵਰ ਹੋਊ ਸ਼ਾਇਦ।
ਹਾਂ।
ਉਹ ਜਾ ਕੇ ਉਦੋਂ ਗੋਲਡ ਪਤਾ, ਮੈਂ ਘੁਮਾ ਘੁਮਾ ਦੇਖਾਂ, ਮੈਂ ਕਿਹਾ ਐਂ ਕਰਕੇ ਗੋਲਡ ਮੈਡਲਿਸਟ ਆਏ, ਉਹ ਝੰਡਾ ਲੈ ਕੇ ਆ ਗਿਆ ਬਾਈ ਉਹ ਇੰਡੀਆ ਦਾ, ਉਹ ਫੋਟੋ ਫੋਟੋ ਕੀਤੀ ਹੈ ਨਾ।
<laughs> ਹਾਂ। ਵਾਹ। ਹਾਂ। ਅੱਛਾ।
ਤੇ ਉਹ ਮੈਨੂੰ ਬਈ ਉਦੋਂ ਵੀ ਮਤਲਬ ਕਹਿ ਲਓ ਵੀ ਕੰਪੀਟੀਸ਼ਨ ਮੁੱਕ ਗਿਆ, ਮੈਨੂੰ ਤਾਂ ਵੀ ਬਈ ਮੇਰਾ ਦਿਮਾਗ ਨਾ ਜਾਣੀ ਯਕੀਨ ਜਿਹਾ ਹੀ ਨਾ ਮੰਨੇ ਵੀ ਨਿਬੜ ਵੀ ਗਿਆ ਯਾਰ ਸਾਰਾ ਕੁਝ, ਵੀ ਮੈਂ ਜਿੱਤ ਗਿਆ।
ਹਾਂ। ਹਾਂ।
ਤੇ ਉਹ ਐਂਡ ਤੇ ਜਾ ਕੇ ਮੁੜ ਕੇ ਜਦੋਂ ਕਮਰੇ 'ਚ ਆਏ ਰੂਮ 'ਚ, ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਫੋਟੋਆਂ ਕਰਾ ਲਏ।
ਹੂੰ
ਉੱਥੇ ਨਾ ਵੀਰੇ ਫੋਟੋਆਂ ਦਾ ਬੜਾ ਔਖਾ ਸੀਗਾ, ਕਿਉਂਕਿ ਉਹਨਾਂ ਦਾ ਕੈਮਰਾਮੈਨ ਸੀ, ਹੁਣ ਅਸੀਂ ਦੋ ਜਾਣੇ ਗਏ ਸੀਗੇ, ਬਾਈ ਮਗਰ ਸਾਡਾ ਖੜਾ ਹੀ ਬੈਕ ਸਟੇਜ ਤੇ, ਕੋਈ ਮੂਹਰੋਂ ਫੋਟੋ ਖਿੱਚਣ ਵਾਲਾ ਹੈ ਨਹੀਂ, ਨਾਲੇ ਉੱਥੇ ਕਿਹੜਾ ਆਏ ਆ ਵੀ ਮੂਹਰੇ ਜਾ ਕੇ ਆਪਾਂ ਫੋਟੋ ਖਿੱਚ ਲਾਂਗੇ, ਉਹ ਅਫੀਸ਼ੀਅਲ ਸਾਰੇ ਬੈਠੇ ਨੇ ਜੱਜ ਵਗੈਰਾ।
ਹੂੰ ਹਾਂ। ਹੂੰ ਹੂੰ
ਤੇ ਇਸ ਕਰਕੇ ਮੈਂ ਕਿਹਾ ਬਾਈ ਫੋਟੋ ਫੋਟੋ ਕਰ ਲਈਏ ਵੀ ਇੰਸਟਾਗ੍ਰਾਮ ਤੇ ਪਾ ਦਈਏ।
ਹੂੰ
ਉੱਥੇ ਫੋਟੋਆਂ ਫੋਟੋਆਂ ਕਰਕੇ ਪਾਈਆਂ, ਚਲੋ ਪਿੰਡ ਵੀ ਉਦੋਂ ਪਤਾ ਲੱਗ ਗਿਆ, ਤੇ ਉਦੋਂ ਯਕੀਨ ਜਿਹਾ ਹੋਇਆ ਵੀ ਹਾਂ ਜਦ ਫਿਰ ਆਰਾਮ ਨਾਲ ਸੁੱਤਾ ਬਈ ਟੈਂ ਟਿਕਾ ਕੇ, ਅਗਲੇ ਦਿਨ ਫਿਰ ਜਹਾਜ਼ ਚੜ੍ਹ ਕੇ ਆਏ ਬਈ ਇੱਥੇ।
ਹੂੰ ਕਿਆ ਬਾਤ ਹੈ।
ਹਾਂਜੀ
ਇਹ ਗੋਲਡ ਮੈਡਲਿਸਟ ਲੈ ਕੇ ਨੋ ਡਾਊਟ ਕਿ ਆਉਣ ਜਾਣ ਦਾ ਖਰਚਾ, ਰਹਿਣ ਦਾ ਖਰਚਾ ਵੀ ਹੋਇਆ ਹੋਣਾ, ਪਰ ਇੰਨੀ ਮਿਹਨਤ ਕੀਤੀ ਹੋਈ ਹੈ ਕਿ
ਹਾਂਜੀ ਹਾਂਜੀ ਬਾਈ ਜੀ। ਹਾਂ ਬਈ ਉਹ ਤਾਂ ਐਂ ਲੱਗਦਾ ਵੀ ਜਿਵੇਂ ਯਾਰ ਵੀ ਹੁਣ ਫੀਲ ਹੀ ਨਹੀਂ ਹੁੰਦਾ, ਜਿਹੜੇ ਜਿਹੜੇ ਮਕਾਮ ਮਿਲ ਗਿਆ ਨਾ ਬਾਈ, ਮੈਂ ਕਹਿੰਦਾ ਵੀ ਹੁਣ ਮੈਨੂੰ ਵੀਰੇ ਲਾ ਲਓ ਤੁਸੀਂ ਵੀ ਪੰਜ ਲੱਖ ਦਸ ਲੱਖ ਬੰਦੇ ਨੇ ਮੈਨੂੰ ਇੰਸਟਾਗ੍ਰਾਮ ਤੇ ਦੇਖ ਲਿਆ ਹੋਣਾ, ਦਸ ਪੰਦਰਾਂ ਵੀਹ ਹਜ਼ਾਰ ਬੰਦੇ ਨੇ ਮੈਨੂੰ ਵਧਾਈਆਂ ਦੇ ਦਿੱਤੀਆਂ ਹੋਣੀਆਂ, ਪਰ ਬਈ ਜਿਹੜੀ ਤਿੰਨ ਚਾਰ ਸੌ ਬੰਦੇ ਪਿੰਡ ਵਾਲੇ ਨੇ ਮੈਨੂੰ, ਐਨ ਆਰ ਆਈਆਂ ਨੇ ਬਾਹਰੋਂ ਫੋਨ ਕੀਤੇ ਜਿਹੜੇ ਵੀਹ ਵੀਹ ਸਾਲ ਪਹਿਲਾਂ ਦੇ ਗਏ ਆ ਬਈ, ਉਹਦਾ ਮੈਂ ਕਹਿੰਦਾ ਮੁਕਾਬਲਾ ਨਹੀਂ ਕੋਈ।
ਹਾਂ ਫਿਰ ਹੂੰ ਹੂੰ ਹਾਂ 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 ਮੁਕਾਬਲਾ ਨਹੀਂ। ਅੱਛਾ, ਜਦੋਂ ਹੁਣ ਬਲਪ੍ਰੀਤ ਆਪਣੇ ਨਾਲ ਆਪਾਂ ਇੰਟਰਵਿਊ ਕਰਦੇ ਪਏ ਆ, ਇਹ ਮੁਕਾਮ ਹੁਣੇ ਹੁਣੇ ਹਸਤਾ ਤਾਜ਼ਾ ਤਾਜ਼ਾ ਬਹੁਤ ਫੀਲਿੰਗ ਸੋਹਣੀ ਆਉਂਦੀ ਹੁੰਦੀ, ਹੁਣ ਕੀ ਮਨ ਚ?
ਹਾਂਜੀ ਹਾਂਜੀ। ਮਨ 'ਚ ਵੀਰੇ ਮੇਰੇ ਆਏ ਆ ਵੀ ਇੱਕ ਤਾਂ ਮੈਨੂੰ ਖੁਸ਼ੀ ਤਾਂ ਚਲੋ ਬਹੁਤ ਆ ਵੀਰੇ, ਮੇਰਾ ਪਰਿਵਾਰ ਖੁਸ਼ ਹੋਇਆ ਬਹੁਤ ਸਾਲਾਂ ਬਾਅਦ ਹਨਾ, ਵੀ ਪਿੰਡ ਸਾਰਾ ਮੇਰਾ ਖੁਸ਼ ਆ, ਮੇਰੇ ਯਾਰ ਦੋਸਤ ਪੰਜ ਸੱਤ ਜਾਣੇ ਹੀ ਆ ਵੀਰੇ ਸਰਕਲ 'ਚ, ਉਹ ਸਾਰੇ ਖੁਸ਼ ਆ ਵੀ ਹਾਂ ਵੀ ਪੂਰੇ ਵਧੀਆ।
ਹੂੰ ਹੂੰ ਹਾਂ ਹਾਂ ਹੂੰ।
ਤੇ ਮੈਨੂੰ ਐਂ ਆ ਵੀ ਬਸ ਵੀ ਬਾਈ ਜਿੰਨੇ ਕੁ ਸੀਗੇ ਨਾ ਪਹਿਲਾਂ ਵੀ ਪਿੰਡ 'ਚ ਵਿਚਰਨ ਵਾਲੇ ਜਾਂ ਕਹਿ ਲਓ ਵੀ ਆਪਦੇ ਸਰਕਲ ਨੂੰ ਖੁਸ਼ ਰੱਖਣ ਵਾਲੇ, ਵੀ ਬਸ ਉੱਥੇ ਹੀ ਰਵਾਂ, ਜਿਹੜਾ ਕੋਈ ਬਈ ਮਰਜ਼ੀ ਬਣ ਜਾ। ਮੈਨੂੰ ਐਂ ਵੀ
ਇੱਕ ਡ੍ਰੀਮ ਕੁਛ ਅਪ ਅਚੀਵ ਕਰਨ ਦਾ ਸੋਚਿਆ, ਹੁਣ ਕੀ ਕਰਨਾ?
ਡ੍ਰੀਮ ਬਈ ਮੈਂ ਤਾਂ ਹੁਣ ਬਾਈ ਨੂੰ ਹੀ ਕਹਦਾ ਵੀ ਯਾਰ ਬਾਈ ਦੱਸੀ ਚੱਲੋ ਜਿਵੇਂ ਕਰਨਾ। ਹੁਣ ਮੈਂ ਅੱਜ ਪੁੱਛਦਾ ਸੀਗਾ ਮੈਂ ਬਾਈ ਹੁਣ ਅੱਗੇ ਕੀ ਕਰਨਾ, ਕਹਿੰਦਾ ਗੇਨਿੰਗ ਕਰਾਂਗੇ, ਇੱਕ ਗਾਹਾਂ ਕੰਪੀਟੀਸ਼ਨ ਆਉਂਦੇ ਆ, ਕਹਿੰਦਾ ਵੀ ਜਿਹੜਾ ਕੋਈ ਕਹਦਾ ਵੀ ਬਸ ਜਿਵੇਂ ਬਾਈ ਕਹੀ ਜਾਊਗਾ ਯਾਰ ਵੀਰੇ ਆਪਾਂ ਉਵੇਂ ਹੀ ਕਰੀ ਜਾਣਾ ਵਾ।
ਹੂੰ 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 ਅੱਛਾ। ਹੂੰ
ਡ੍ਰੀਮ ਆਪਣਾ ਵੀਰੇ ਮੈਨੂੰ ਕੋਈ ਐਂ ਨੀਗਾ ਵੀ ਮੈਂ ਦੁਨੀਆ ਜਿੱਤ ਲਾਂ ਜਾਂ ਵੀ ਹਨਾ ਵੀ ਬਹੁਤ ਵੀ ਉੱਤੇ ਤੱਕ ਜਾਵਾਂ ਬਈ ਹੁਣ ਸਾਰੇ ਰਾਜੇ ਮਹਾਰਾਜੇ ਕੌਣ ਬਈ ਅੱਜ।
ਹੂੰ
ਚਲੋ ਬਈ ਮੰਨ ਲਓ ਅੱਜ ਮੈਂ ਦੁਨੀਆ ਦਾ ਰਾਜਾ ਬਣ ਜਾ ਸਾਰੀ ਦਾ, ਠੀਕ ਆ, ਮੈਨੂੰ ਬਈ ਪੰਜ ਸੌ ਸਾਲ ਬਾਅਦ ਕਿਸੇ ਨੇ ਨਹੀਂ ਯਾਦ ਰੱਖਣਾ ਆ।
ਹੂੰ ਹੂੰ ਹੂੰ
ਹੁਣ ਮੈਂ ਬਈ ਆਪਦੇ ਚਲੋ ਜਵਾਕਾਂ ਲਈ ਪੋਤਿਆਂ ਲਈ ਇੱਥੇ ਸੌ ਕਿੱਲਾ ਬਣਾ ਜਾ, ਠੀਕ ਆ, ਜਿਹੜੇ ਮੇਰੇ ਪੜਪੋਤੇ ਹੋਣਗੇ ਉਹਨਾਂ ਨੂੰ ਸਾਡੇ ਦਾਦੇ ਦਾ ਨਾਂ ਨਹੀਂ ਪਤਾ ਹੋਣਾ ਕੀ ਸੀ।
ਹੂੰ
ਸੋ ਬਾਈ ਇੱਥੇ ਆ ਸਾਰਾ ਕੁਛ ਐਂ ਰਹਿਣਾ, ਮਿੱਟੀ ਹੋ ਜਾਣਾ ਵਾ, ਕੋਈ ਐਡੀ ਅਚੀਵਮੈਂਟ ਆ ਕਰਕੇ ਕਿੱਥੇ ਜਾਣਾ ਬਈ।
ਹੂੰ ਬਹੁਤ ਸਿਆਣੀਆਂ ਗੱਲਾਂ ਚੱਲਦੀਆਂ ਪਈਆਂ ਵਾ, ਪਰ ਇਹ ਗੱਲਾਂ ਨੂੰ ਫਿਲਹਾਲ ਇੱਥੇ ਵਿਸ਼ਰਾਮ ਦਿੰਨੇ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਬਲਪ੍ਰੀਤ ਸੇਖੋਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਰ ਜਿਹੜੇ ਸਵਾਲ ਬਾਕੀ ਸਾਡੇ ਰਹਿ ਗਏ ਆ, ਜਿਹੜੇ ਲੋਕ ਅੱਜ ਕੱਲ੍ਹ ਬੜੇ ਟ੍ਰੈਂਡ ਚੱਲਦੇ ਪਏ ਆ, ਭਾਵੇਂ ਇੰਟਰਮੀਡੀਏਟ ਫਾਸਟਿੰਗ ਦੀ ਹੋਵੇ, ਜਿਮਿੰਗ ਦੀ ਹੋਵੇ, ਜਾਂ ਫਿਰ ਡਾਈਟ ਪਲਾਨਸ ਦੀ ਗੱਲ ਹੋਵੇ, ਜਾਂ ਫਿਰ ਸਟ੍ਰੈਸ ਦੀ ਗੱਲ ਹੋਵੇ, ਇਹਨਾਂ ਟੌਪਿਕਸ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਇੰਟਰਵਿਊ ਕਰਾਂਗੇ।
ਨਹੀਂ ਨਹੀਂ।
ਤਦ ਤੱਕ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ।